ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਮੈਂ ਸਵੇਰੇ ਸਵੇਰੇ ਅੱਜ ਹੋ ਗਈ ਰੈਡੀ ਕਿਉਂਕਿ ਮੈਂ ਜਾਣਾ ਸ਼ਹਿਰ ਤੇ ਜਤਿੰਦਰ ਨੇ ਆਉਣਾ ਇੱਥੇ 11 ਕੁ ਵਜੇ। ਥੋੜ੍ਹਾ ਬੈਂਕ ਦਾ ਇਸ਼ੂ ਜਿਹਾ ਸੀ, ਉਹਦੇ ਕਰਕੇ ਮੇਰੇ ਕੋਲ ਉਦਣ ਮੈਂ ਗਈ, ਉਦਣ ਹੋਇਆ ਨਹੀਂ। ਤੇ ਹੁਣ ਆਪਾਂ ਅੱਜ ਜਾਣਾ ਤੇ ਫਿਰ ਐਕਟਿਵਾ ਦਊਂਗੀ ਬਦਨ ਨੂੰ ਤੇ ਮੈਂ ਆਊਂਗੀ ਜਤਿੰਦਰ ਦੇ ਨਾਲ। ਤੇ ਆ ਗੁਰਨਵਾਜ ਨਾ ਸਿਰ ਵਗਾਉਂਦਾ, ਜੇ ਦਾਦੀ ਦੀ ਸਿਰ ਵਹਾਉਣਾ ਮੰਮਾ ਮੰਮਾ ਮੰਮਾ, ਜੇ ਨਵ੍ਹਾਉਣਾ ਮੰਮਾ ਮੰਮਾ। ਇਹ ਹੁਣ ਸਾਰੀ ਦਿਹਾੜੀ ਇਹੋ ਕੁਝ ਕਰਦਾ ਰਹਿੰਦਾ। ਤੇ ਇਹ ਅੱਜ ਇਹਨੇ ਘਰ ਰਾਤੀ ਸੌਣ ਲੱਗਿਆ ਸੀ ਟਾਈਮ ਨਾਲ ਤੇ ਸਵੇਰੇ ਉੱਠਿਆ ਆ ਟਾਈਮ ਨਾਲ। ਹੁਣ ਇਹ ਪਤਾ ਨਹੀਂ ਸੌਂਗਾ ਕਿ ਨਹੀਂ ਸੌਂਗਾ ਹੁਣ। ਆ ਵੇਖੋ ਪੁੱਤ ਕੀ ਬੱਬੂ ਮਾਨ ਬਣਿਆ ਗਰਮੀ ਵਿੱਚ। ਸੋਹਣੇ। ਇਹ ਅੱਜ ਬਣਾਉਣੇ ਆ ਪੂੜੀਆਂ, ਗਰਮੀ ਪੈਣਾ ਬਹੁਤ ਜ਼ਿਆਦੀ ਆ ਤੇ ਮੈਂ ਕੁਛ ਨਹੀਂ ਬਣਾਇਆ ਬਣਾਇਆ ਕਿਉਂਕਿ ਸਿੰਪਲ ਰੋਟੀ ਖਾਧੀ ਜਾਵੇ ਇੰਨੀ ਬੜੀ ਫਤਿਹ, ਕਿਉਂਕਿ ਗਰਮੀ ਬੜੀ, ਲਿਕੁਇਡ ਚੀਜ਼। ਹਾਂਜੀ, ਹੁਣ ਮੈਂ ਤੇ ਬਹੁਤ ਬੜੀ ਸੁਸਤੀ ਪਈ ਜੀ।
ਨੀਂਦ ਬੜੀ ਆਉਂਦੀ।
ਨੀਂਦ ਆਉਂਦੀ, ਕਿਤੇ ਗੱਡੀ ਚਲਾਉਂਦੇ ਚਲਾਉਂਦੇ ਸੌਂ ਜਾਓ।
ਤੇ ਸਵੇਰ ਦੇ ਉੱਠੇ।
ਗਰਮੀ ਹੈਗੀ ਬੜੀ। ਤੇ ਨਾ ਮੈਨੂੰ ਅੱਜ ਨਾ ਦੀਦੀ ਮਿਲੀ ਇੱਥੇ ਡਾਈ ਵਾਲੇ ਕੋਲ, ਉਹ ਆਂਹਦੀ, "ਨੀ ਭੈਣਾ, ਤੂੰ ਕੀ ਸਾਰੀ ਦੁਨੀਆ ਚੱਕਰਾਂ 'ਚ ਪਾਇਆ।" ਆਂਹਦੀ, "ਨਵੇਂ ਨਵੇਂ ਡਿਜ਼ਾਈਨ ਸੂਟਾਂ ਲੈ ਆਂਦੀ, ਬੀਬੀਆਂ ਕੱਢ ਕੱਢ ਤੇਰੀਆਂ ਫੋਟੋਆਂ ਵਿਖਾਉਣਗੀਆਂ।" ਆਂਹਦੀ, "ਉੱਤੋਂ ਇੰਨੇ ਔਖੇ ਬਣਾਏ, ਜ਼ਿਆਦਾ ਉਹਦੇ ਸਪੈਸ਼ਲ ਵੀਡੀਓ ਬਣਾਇਆ ਕਰ।" ਮੇਰਾ ਤੇ ਹਾਸਾ ਨਾ ਬੰਦ ਹੋਵੇ। ਆਂਹਦੀ, "ਜਿਹੜੀ ਫਰਾਕ ਜਿਹੀ ਪਾਈ ਉੱਤੇ 10 ਲੜੀਆਂ ਜਿਹੀਆਂ ਕਿੱਦਾਂ ਲਾਈਆਂ ਸੀ?" ਆਂਹਦੀ, "ਨਾ ਬਣ," ਆਂਹਦੀ, "ਨਾ ਬਣਨੀ ਵੀ ਸੇਮ ਚਾਹੀਦੀ।" ਆਂਹਦੀ, "20 ਜਣਿਆਂ ਤੇਰਾ ਤੇ ਫੋਟੋ ਸੀ।" ਆਂਹਦੀ, "ਮੇਰੇ ਜਿੰਨੀਆਂ ਦਰਾਣੀਆਂ ਜਠਾਣੀਆਂ ਉਹ ਕਹਿੰਦੀਆਂ, ਹਾਏ ਹਾਏ ਨੀ ਅੱਜ ਨਵਾਂ ਸੂਟ ਪਾਇਆ, ਸਾਡੇ ਭਾ ਵਖਤ ਪਾ ਦੇ, ਸਾਰੀਆਂ ਟੇਲਰਾਂ ਆ, ਸਾਡੇ ਕੋਲ ਸੂਟ ਪਿੰਡ ਦੇ ਸਵਾਉਂਦੇ, ਆਂਹਦੀ ਫੋਟੋ ਤੇਰੀ ਲੈ ਕੇ ਆਉਣਗੇ ਸਾਡੇ ਕੋਲ।" ਮੈਂ ਕਿਹਾ, ਵਧੀਆ ਗੱਲ, ਭੈਣਾਂ ਮੈਨੂੰ ਫੋਲੋ ਕਰਦੀਆਂ ਨੇ, ਪਿਆਰ ਤੇ ਕਰਦੇ ਹੀ ਆ ਨਾ। ਚਲੋ ਤੁਸੀਂ ਜਾ ਕੇ ਮੇਰੇ ਲਈ ਪਰੌਂਠੀਆਂ ਪਰੌਂਠੀਆਂ ਲਵਾਓ, ਚਾਹ ਬਣਾਓ ਤੇ ਮੈਂ ਆ ਗਈ।
ਅਸੀਂ ਅੱਜ ਫਸੇ ਵਾਹਵਾ, ਦੋ ਤਿੰਨ ਕੰਮ ਸਾਡੇ ਬੈਂਕ ਦੇ ਫਸੇ ਤੇ ਕਿੰਨੇ ਦਿਨਾਂ ਦੇ ਹੋਣ ਨਹੀਂ ਡਏ ਤੇ ਹੁਣ ਅਸੀਂ ਤਿੰਨ ਚਾਰ ਚੱਕਰ ਮਾਰ ਲਏ ਅੱਜ।
ਹਾਏ, ਮੈਨੂੰ ਕਿਹੜਾ ਤੁਰ ਕੇ ਜਾਣਾ ਪੈਣਾ। ਚੰਗਾ ਬੂ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਲੈ ਲੈ, ਨੀਂਦ ਆ ਗਈ। ਹਾਂ ਨਹੀਂ ਕਰਨਾ ਪਾਪਾ ਨੂੰ। ਉਹ ਨੱਚ ਕੇ ਵਿਖਾਊਗਾ। ਹਾਂਜੀ ਪੁੱਤ, ਬੋਲੋ ਜੀ, ਕੀ ਕਹਿਣ ਡਏ ਜੇ?
ਡਾਈ ਕਰਾ ਕੇ ਘਰ ਆਏ ਤੇ ਗਰਮੀ ਬਹੁਤ ਹੀ ਜ਼ਿਆਦਾ, ਫਿਰ ਮੈਂ ਐਕਟਿਵਾ ਆਪਣੇ ਨਾਲ ਲਿਆਂਦੀ ਕਿਉਂਕਿ ਉਹ ਮੈਨੂੰ ਲੱਗਾ ਕਿ ਮੈਨੂੰ ਜ਼ਰੂਰਤ ਜ਼ਿਆਦਾ ਪੈਂਦੀ ਆ। ਦੁਪੱਟੇ ਕਿੰਨੇ ਡਾਈ ਕਰਾਏ, ਮੰਮੀ ਨੇ ਸੁੱਕਣੇ ਪਾ ਤੇ, ਉੱਧਰ ਪਾ ਤੇ। ਦੁਪੱਟਿਆਂ ਵਾਲਾ ਭਾਈ ਸਾਡੇ ਵੱਟ ਕੱਢੀ ਜਾਂਦਾ, ਦੁਪੱਟੇ ਬੜੇ ਸੋਹਣੇ ਡਾਈ ਕਰਾਏ। ਜਿਹੜਾ ਮੈਂ ਨਵਾਂ ਸੂਟ ਬਣਾਇਆ, ਦੁਪੱਟਾ ਬੜਾ ਸੋਹਣਾ ਡਾਈ ਕੀਤਾ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵੇਖਾਂਗੇ ਕਿਉਂਕਿ ਅੱਜ ਤੇ ਬਹੁਤ ਗਰਮੀ ਹੈ, ਅੱਜ ਦੀ ਵੀਡੀਓ ਬਣਾਉਣ ਦੀ ਕੋਈ ਵਾਹ ਹੈਗੀ। ਤੇ ਇਹ ਅਨਮੋਲ ਮੰਗਣ ਦੀ, ਅਨਮੋਲ ਤੂੰ ਮੰਗਣ ਦੀ, ਸਵੇਰੇ 15 ਮਿੰਟ ਤੇ ਖਲੋ ਕੇ ਲੈ ਗਈ ਗਰਮੀ। ਮੈਂ ਕਿਹਾ ਮੈਂ ਆਪਣੇ ਆਪ ਲਈ ਪਾਣੀ ਨਾ ਪੀਵਾਂ, ਤੇਰੇ ਲਈ ਲੈ ਕੇ ਆਈ ਮੈਂ।
ਗੁਰਨਿਵਾਜ ਸਿੰਘ ਸ਼ਾਮਾਂ ਪਈਆਂ ਤੇ ਸੌਣਾ ਸ਼ੁਰੂ ਕਰ ਦਿੰਦੇ। ਕਿੱਧਰ ਗਈ ਉਹ? Mandeep ਆਇਆ। ਹੁਣ ਵੇਖੀਏ ਕਿੰਨਾ ਕੁ ਕੰਮ ਹੋਇਆ। ਹਾਂਜੀ, ਤੇ ਆਪਾਂ ਵੇਖਣ ਡਏ ਆਂ ਬਾਹਰ ਤੇ ਡੈਡੀ ਵੇਖਣ ਡਏ ਨਾਲ ਮੇਰੇ ਵੀ ਕਿੰਨਾ ਕੰਮ ਨਿਬੜਿਆ। ਅੱਜ ਉਹਨਾਂ ਅੱਧੀ ਦਿਹਾੜੀ ਲਈ, ਥੋੜ੍ਹਾ ਕਿਤੇ ਗਏ ਸੀ ਤੇ ਭਰਤੀ ਤੱਕ ਪਹੁੰਚ ਗਿਆ। ਹੁਣ ਅਸੀਂ ਭਰਤੀ ਪਵਾਵਾਂਗੇ, ਫੇਰ ਅੱਗੇ ਦਾ ਉਤਲਾ ਡਿਜ਼ਾਈਨ ਆਰਕੀਟੈਕਟ ਨੂੰ ਦਿੱਤਾ, ਉਹ ਦਊਗਾ ਤੇ ਫੇਰ ਆਪਾਂ ਵੇਖਾਂਗੇ ਭਲਾ ਕਿੱਦਾਂ ਦਾ ਪਸੰਦ ਆਉਂਦਾ ਕਿ ਨਹੀਂ, ਫੇਰ ਉਦਾਂ ਦਾ ਬਣਾਵਾਂਗੇ। ਮਾਸੀ ਸਤਿ ਸ੍ਰੀ ਅਕਾਲ, ਚਾਚਾ ਸਤਿ ਸ੍ਰੀ ਅਕਾਲ, ਭੈਣ ਸਤਿ ਸ੍ਰੀ ਅਕਾਲ, ਗੁਰਬਨ ਸਤਿ ਸ੍ਰੀ ਅਕਾਲ, ਵਿੰਦਰ ਵੀਰ ਸਤਿ ਸ੍ਰੀ ਅਕਾਲ, Mandeep ਸਤਿ ਸ੍ਰੀ ਅਕਾਲ।
ਆ ਟ੍ਰੇਨ ਆਈ ਤੇ ਇੱਥੇ ਚੜ੍ਹ ਕੇ ਮੈਂ ਆਇਆ ਜੀ।
ਹਾਂ, ਇੱਥੇ ਆਇਆ। ਏਸੀ ਵਾਲੀ ਕਿ ਦੂਜੀ?
ਏਸੀ ਵਾਲੀ, ਏਸੀ ਵਾਲੀ ਭੈਣ ਜੀ।
ਕਿਹੜਾ ਡੱਬਾ ਬੁੱਕ ਕਰਾਇਆ ਈ?
ਤੂੰ ਗਿੱਜ ਗਈ ਭੈਣਾ ਏਸੀ ਨੂੰ।
ਮੈਂ ਕਿਹੜੀ ਗਈ ਆ? ਗਿੱਜਣਾ ਮੈਂ ਕੀ ਆ?
ਹਾਂ ਸੱਚ, ਤੂੰ ਤਾਂ ਗਈ ਨਹੀਂ।
ਮੈਂ ਕਿਹੜੀ ਗਈ?
ਨਹੀਂ, ਤੂੰ ਕੀ ਆਉਂਦੇ ਲੜਨਾ ਸ਼ੁਰੂ ਕਰਤਾ ਮੇਰੀ ਵਹੁਟੀ ਨਾਲ। ਸਤਿ ਸ੍ਰੀ ਅਕਾਲ।
ਇਹ ਭਰਾ ਹਟਦੀ ਕੋਈ ਵੀ ਨੀ, ਕਹਿੰਦੀ
ਇਹ ਚਾਰ ਸੂਟ ਦੇ ਇਹਦੇ ਨਾਲ ਦੇ।
ਅਸੀਂ ਨਹੀਂ ਹਟਣਾ ਜਾਂ ਅਸੀਂ ਨਹੀਂ ਹਟਣਾ, ਅਸੀਂ ਨਹੀਂ ਹਟਣਾ।
ਕੁਝ ਕਰਦੀ ਕੁਝ ਐ ਕਹਿੰਦੀ।
ਕੀ ਕਰ ਲੇਂਗੇ ਦੱਸ?
ਦੇਣੇ ਨਹੀਂ ਸੂਟ, ਚਾਰ ਬੁੱਕ ਕਰਾਏ ਆ।
ਹਾਂ ਹਾਂ।
ਚਾਰ ਬੁੱਕ ਕਰਾਏ ਭਾਈ, 6 ਬੁੱਕ ਕਰਾਏ ਹੁਣ।
ਆਹੋ, ਬਿਜ਼ਨਸ ਨਹੀਂ ਕਰਨਾ ਇਹਦੇ
ਗ੍ਰਾਹਕ ਭਗਵਾਨ ਹੁੰਦੇ ਆ, ਜਿੰਨੇ ਕਰ ਲਏ ਕਰ ਲਏ, ਜਿਹੜਾ ਪਹਿਲੋਂ ਆ ਗਿਆ ਆ ਗਿਆ।
ਅਸੀਂ ਪਹਿਲਾਂ ਭਗਵਾਨ ਨੇ, ਠੀਕ ਹੈ।
ਅਸੀਂ ਪਹਿਲਾਂ ਕੀਤੇ, ਪਹਿਲਾਂ ਕਿਹਾ ਵਾ ਆਨੂੰ ਭਗਵਾਨ ਭੁੱਲ ਗਏ ਨੇ।
ਗਰਮੀ ਬੜੀ ਵਿਚਾਰੇ ਤੇ ਮੇਰੇ ਵਾਂਗੂ
ਅਸੀਂ ਲਾਗੇ।
ਅੱਗੇ ਗਰਮੀ ਬੜੀ ਵਾ, ਗਰਮੀ 'ਚ ਤਪਿਆ ਆਇਆ ਅੱਗੇ ਮੈਂ।
ਸੜਦਾ ਬਲਦਾ ਆਇਆ ਵਿਚਾਰਾ। ਹਾਏ ਵੀਰ, ਆ ਜਿਹੜਾ ਕੋਈ ਗੋਲੇ ਸੁੱਟਦਾ। ਮੈਂ ਕਹਿੰਦੀ ਜੇ ਐਕਟਿਵਾ ਅੱਗ ਲੱਗ ਜੇ, ਬੰਦਾ ਨਾਲ ਹੀ ਸੜ ਜੇ।
ਦੋਏ।
ਸਹੀ ਗੱਲ, ਇੰਨੀ ਗਰਮੀ।
ਬਹੁਤੀ ਗਰਮੀ, ਬਹੁਤੀ ਗਰਮੀ।
ਬਹੁਤੀ ਜ਼ਿਆਦਾ ਇੱਥੇ ਆ।
ਲੈ ਵੀ ਗੱਡੀਆਂ 'ਚ ਠੰਡੇ ਏਸੀ ਚੱਲਦੇ ਐ, ਨਜ਼ਾਰਾ ਆ ਜਾਂਦਾ।
ਆਪਾਂ ਏਦਾਂ ਨਾ ਆਪਣੇ ਜਿਹੜੇ ਘਰੋਂ ਬਦਲ ਲੱਗੇ ਏਦਾਂ ਜਾ ਕੇ।
ਤੇ ਵੇਖੋ ਮੇਰੀ ਗੱਲ ਸੁਣੋ, ਔਖੇ ਹੋ ਕੇ ਕਿਸ਼ਤ ਤੇ ਭਾਵੇਂ ਮਹੀਨੇ ਦੇ ਪਹਿਲੇ ਹਫ਼ਤੇ ਆ ਜਾਂਦੀ ਆ, ਤੇ ਪਰ ਇਹ ਵੀ ਥੋੜਾ ਸੋਖ ਹੈਗਾ ਜੇ।
ਹਾਏ, ਬੜੀ ਗਰਮੀ ਤਾਂ ਆ ਧੁੱਪ।
ਸਤਿ ਸ੍ਰੀ ਅਕਾਲ।
ਗੋਬਨ ਸਤਿ ਸ਼੍ਰੀ ਅਕਾਲ ਬੁਲਾਉਣ ਦੇ ਦਾਦੂ।
ਚਲੋ, ਸਤਿ ਸ੍ਰੀ ਅਕਾਲ ਕਰੋ।
ਓਏ ਜਾਣਾ ਸ਼ਹੀਦਾਂ ਸਾਹਿਬ? ਹੈਂ?
ਸਤਿ ਸ੍ਰੀ ਅਕਾਲ।
ਨਹੀਂ ਜਾਣਾ ਤੇ ਦੱਸ ਦੇ,
ਨਹੀਂ, ਉਹ ਗਰਮੀ ਬੜੀ ਹੈ।
ਗੱਡੀ ਤੇ ਜਾਣਾ ਸੀ। ਆ ਬਾਬਾ ਰੂਟੀਨ ਵਧੀਆ ਵੱਜ ਗਿਆ ਵੈ।
ਨਹੀਂ ਨਹੀਂ, ਜਾਣਾ ਚਾਹੀਦਾ ਮੋਟਰਸਾਈਕਲ।
ਹਾਂ
ਜਾਓ, ਸਿੱਧੇ ਰਾਹ ਜਾਓ, ਸਿੱਧੇ ਰਾਹ
ਆ ਮੋਟਰਸਾਈਕਲ ਤੇ ਫਿਰ।
ਨਹੀਂ ਯਾਰ, ਕੀ ਸਿੱਧੇ ਰਾਹ ਸਿੱਧੇ ਜਾਣਾ, ਅੱਜ ਨਹੀਂ ਕਿਤੇ ਜਾਣਾ।
ਆਓ।
ਉਹ ਤਾਂ ਕਦੀ
ਰਾਤ ਦੇ 10-10 ਵਜੇ ਘਰ ਹੁੰਦੇ ਹੀ।
ਨਹੀਂ ਨਹੀਂ, ਪਰ ਸਿੱਧੇ ਰਹਿ ਜਾਓ, ਮੇਰਾ ਕੋਲ ਜਾਓ।
ਪਿਛਲੀ ਵਾਰ ਉੱਥੇ ਬੈਠੇ ਜਾ ਕੇ।
ਲਵਾਰ ਕਿਤੇ ਨਹੀਂ ਜਾਓ ਤੇ ਮੇਰਾ ਕੋਲ ਨਹੀਂ ਆਓ।
ਆਹ
ਦੋਵੇਂ ਕਵਰ ਹੋ ਜਾਂਦੇ ਆ।
ਮੰਮੀ ਆਖਣ ਡਏ ਮੇਰਾ ਕੋਟ ਹੋਈ ਹੈ, ਮੈਂ ਸ਼ਹੀਦਾਂ ਸਾਹਿਬ ਹੋਈ ਹੈ, ਪਰਸੋਂ ਚੱਲ ਜਾਵਾਂਗੇ।
ਹਾਂ, ਫਿਰ ਸਾਰੇ।
ਆਹੋ, ਮੈਂ ਵੀ ਕਹਿਣੀ ਮੰਮੀ ਪਰਸੋਂ ਜਾਵਾਂਗੇ।
ਆਹਾ ਪਰਸੋਂ ਚੱਲ ਜਾਵਾਂਗੇ ਮੈਂ ਕਿਹਾ।
ਹਾਂ, ਕੱਲ ਚੌਥਾ ਨਾ।
ਅਸੀਂ ਆਏ ਆ ਬਾਹਰ ਇੱਕ ਵੀਡੀਓ ਸ਼ੂਟ ਕਰਨ ਵਾਸਤੇ ਤੇ ਅਸੀਂ ਆ ਚੱਲ ਕਵਲ ਦਾ ਲਾਹ ਲੈ ਲਿਆ ਆਈ ਤੇ
ਬਾਹਰ ਕਹਿਰ ਹੁੰਦਾ ਕਹਿਰ।
ਹਾਏ, ਮੈਂ ਇੱਥੇ ਵੱਗਾ, ਮੈਂ ਕਿਹਾ ਚਲ ਜੇ ਲੱਗੀ ਹੁਣ ਇੱਥੇ ਹੀ ਆ। ਤੁਸੀਂ ਤੇ ਐ ਕਹਿੰਦੇ ਸਾਰੇ ਐ ਏਦਾਂ ਕਹਿੰਦੇ ਤੈਨੇ ਫਿਰ ਵਾਪਸ ਚੱਲ ਜਾਣਾ ਹੁੰਦਾ, ਹੁਣ ਮੈਂ ਇੱਥੋਂ ਵੀ ਇੱਥੇ ਹੀ ਰਹਿਣਾ ਵਾ।
ਕੀ ਪਤਾ ਤੂੰ ਵੀ ਪਾਸਪੋਰਟ ਬਣਾਇਆ।
ਅਸੀਂ ਵੇਖੀਆਂ ਤੇਰੀਆਂ ਸਟੋਰੀਆਂ ਪਾਉਣ ਡਈ ਜਿਹੜੀ ਥੱਲੇ ਪੈਲੀ 'ਚ ਖੇਡਣ ਡਈ ਏ ਗੁਰਬਣ।
ਆਹ ਗੱਲ ਸਹੀ
ਅਸੀਂ ਕਾਹਦਾ ਘੱਲ ਕੇ ਖੁਸ਼ ਆ, ਅਸੀਂ ਤਾਂ ਸਗੋਂ ਕਹਿਣ ਡਏ ਵੀ ਰਵੇ।
ਦੂਜੇ ਬੰਨੇ ਗੱਲ ਬਣਾ ਲਈ। ਮਾਸੀ ਰੋਣ ਤੂੰ ਨਹੀਂ ਰੋਟੀਆਂ ਲਾਉਣ ਦਾ ਟਾਈਮ ਨਾਲ ਲਾ ਲੈਂਦੀ ਹੁੰਦੀ ਆਂਦੀ ਨਹੀਂ ਲਾ ਕੇ ਰੋਟੀ ਨਾ ਕਿ ਗਰਮੀ ਬੜੀ ਗਰਮੀ ਏਦਾਂ ਤੂੰ ਕਰਦੀ ਹੈ ਮਾਸੀ।
ਆਹੋ। ਲਓ ਵੀ ਹੁਣ ਇਹਨਾਂ ਨੇ ਤੁਹਾਨੂੰ ਛੱਡ ਕੇ ਅਸੀਂ ਜਾਣਾ ਹੈ ਤੇ ਤੁਹਾਨੂੰ ਜ਼ਿਆਦਾ ਕੋਈ ਤੂੰ ਮੈਂ ਨਹੀਂ ਕਰਨੀ, ਠੀਕ ਹੈ?
ਜਾ।
ਚੁੱਪ ਕਰਕੇ ਬਹਿ ਨਾ। ਤੇ ਇੱਧਰ ਦੋਵੇਂ ਕੀ ਸਲਾਹਾਂ ਕਰਨ ਡਏ?
ਹਾਂ, ਚੱਲ।
ਬਾਬੇ ਕਾ ਦੇ ਨਾਂ ਤੋਂ ਨਹੀਂ ਕੁਛ ਕਹਿੰਦੇ।
ਪਰ ਜਾਓ ਸਿੱਧੇ ਜਾਓ, ਸਿੱਧੇ ਆਓ।
ਸਿੱਧੇ ਜਾਣਾ, ਸਿੱਧੇ ਆਉਣਾ।
ਇਹ ਸਾਈਨ ਕਰਾਏ ਜਾਂਦੇ ਜਾਂਦੇ।
ਆ ਸੁਰਖੀ ਲਾਈ ਨੀ ਇਹਨੇ ਬੁੱਲਾਂ ਨੂੰ।
ਯਾਰ ਗੁਰੂ ਫਿਰ ਕਿ ਇਹਨੇ ਮੇਰੇ ਸੁਰਖੀ ਲੈ ਕੇ ਆਂਦੀ, ਮੈਂ ਕਿਹਾ ਵੀ ਫੜ ਕੇ ਬੈਠਾ, ਮੈਂ ਫੋਨ ਵੇਖਣ ਦੀ, ਦੋ ਦੋ ਖੋਲ ਕੇ ਲਾਉਣ ਡਿਆ ਆਪਣੇ। ਹਾਏ।
ਗੁਰਨਵਾਜ ਨੇ ਦੋ ਤਿੰਨ ਦਿਨ ਹੋਏ ਮੈਂ ਰੁਮਾਲ ਵੇਖਣਾ ਵਧੀਆ ਪਾਉਣ ਡਿਆ ਈ, ਉਹ ਉਦੋਂ ਵੀ ਸੋਹਣਾ ਲੱਗਾ ਹਨਾ, ਏਦਾਂ ਪਾਇਆ ਕਰ ਖਿੱਚ ਕੇ।
ਜੂੜਾ ਕੱਸਿਆ ਕੱਸਿਆ ਨਾ।
ਮੇਰੇ ਪੁੱਛ ਸਿਰ ਕਿਹਨੇ ਵਾਹ ਦਿੱਤਾ ਇਹਦਾ?
ਸਿਰ ਕਿੰਨੇ ਵਾਹ ਦਿੱਤਾ ਗੁਰਨਵਾਜ?
ਗੁਰੂਆ, ਸਿਰ ਕਿਹਨੇ ਵਾਹ ਦਿੱਤਾ ਤੇਰਾ?
ਹਾਂ, ਕਿੰਨੇ ਵਾਹ ਦਿੱਤਾ ਸਿਰ? ਹੈਂ?
ਦਾਦੀ ਥੋੜੀ ਵਾਇਆ ਹੈ। ਬੋਲ ਨੇ ਵਾਇਆ ਹੈ। ਬੜਾ ਅੰਦਰ ਰਹਿਣੀ ਸਿਰ ਵਗਾਉਣਾ, ਦਾਦੀ ਕੋਲ ਵਗਾਉਣਾ।
ਦਾਦੀ ਨਾਲ ਲੜ ਪਿਆ?
ਦਾਦੀ ਵਾਇਆ।
ਉਹ ਉਹਨੇ ਵਾਇਆ ਵਿਚਾਰੀ।
ਦਾਦੀ ਨਾਲ ਕੱਲ ਲੜਿਆ।
ਦਾਦੀ ਕੋ ਆਂਦਾ ਮੰਮਾ ਦੇ ਨਾਲ ਰਹਿਣਾ ਆ ਤੇ ਮੋਲ ਦੇ ਨਾਲ ਨਵਾਈ ਕਰਨੀ ਤੇ ਮੋਲ ਸਿਰ ਮੇਰਾ ਵਾਹੂ। ਮੰਮੀ ਨੇ ਨਿਕਲ ਇੱਥੋਂ ਫਿਰ। ਤੇ ਜੇ ਉਹਨੂੰ ਕੋਈ ਵਿਚਾਰੇ ਨੂੰ ਪੁੱਛਦਾ ਤੂੰ ਕਿਹਦਾ ਪੁੱਤ ਆ, ਗਾੜੀ ਜੇ ਸਾਰੇ ਨੇ ਬੈਠੇ ਪਤਾ ਕਹਿੰਦਾ ਦਾਦੀ, ਮੰਮਾ, ਦਾਦੂ, ਚਾਰਿਆਂ ਦਾ, ਮੋਲ ਦਾ।
ਹੁਣ ਤੁਸੀਂ ਸਾਰੇ ਪੁੱਛ ਰਹੇ ਕਿ ਦੀਪ ਹੁਣੀ ਕਿਉਂ ਨਹੀਂ ਆਏ। ਦੀਪ ਹੁਣੀ ਆਉਣ ਹੀ ਵਾਲੇ ਅੱਜ ਭਲਕੇ ਬਸ ਉਹਨਾਂ ਦਾ।
ਉਹਨਾਂ ਦੇ ਪਹਿਲਾਂ ਆਈ ਸੀ ਆਪਣੀ, ਇਹਨਾਂ ਦੇ ਨਾਲ ਰਹਿਣ ਆਏ, ਫਿਰ ਉਹਨਾਂ ਦੇ ਕੁੜੀ ਆਏ, ਫਿਰ ਦੀਦੀ ਰਜਿੰਦਰ ਵੀ ਚੱਲ ਗਏ, ਉਹਨਾਂ ਦੇ ਚੱਲ ਗਈ, ਫਿਰ ਇਸ ਕਰਕੇ ਸਾਰੇ ਭੈਣ ਭਰਾ ਹੁੰਦਾ ਛੁੱਟੀਆਂ 'ਚ, ਫਿਰ ਉਹਦੀਆਂ ਨਣਾਨਾਂ ਆਈਆਂ, ਇਸ ਕਰਕੇ ਹੁਣ ਉਹ ਫਿਰ ਸਾਡੇ
ਹਾਂ, ਜਿੱਦਾਂ ਦੇ ਸਾਨੂੰ ਉਦਾਂ ਦੇ ਗਾੜੀ ਉਹਨਾਂ ਨੂੰ। ਫਿਰ ਉਹ ਵੀ ਨਾਨਕੇ ਆ ਨਾ ਕਿਸੇ ਦੇ, ਫਿਰ ਉਹ ਤਾਂ ਕਰਕੇ ਉੱਥੇ ਨਾਨਕੇ ਆਪਣਿਆਂ ਕੋ ਬੱਚੇ ਚਲ ਗਏ ਛੁੱਟੀਆਂ ਕੱਟਣ। ਨਹੀਂ ਉੱਥੇ ਤੇ ਇਹਦਾ ਪ੍ਰਾਹੁਣਾ ਬੜੀ ਛੇਤੀ ਐਂ ਕਰਨ ਡਿਆ ਸੀ ਤੇ ਹੁਣ ਕੱਲੀ ਆਈ ਹੁਣ ਤੇ ਇਹਨੂੰ ਕੋਈ ਸੂਟ ਸਾਟ
ਇਹਨੇ ਲਾਪਤਾ ਕਰ ਲਈਏ।
ਇਹ ਲਾਪਤਾ ਹੁਣ ਲੱਭਣ ਡਈ, ਇਹ ਤਾਂ ਡਰਮ 'ਚ ਵੀ ਨਹੀਂ ਪੈਣੀ।
ਆਲੇ ਉਹ ਦੋ ਦੇ ਲੈ ਜਾ।
ਚਾਰ ਦੇ ਨਾਲ ਦੇ।
ਕਹਿੰਦਾ ਸਾਈਆਂ ਲੱਗ ਗਈਆਂ।
ਚਾਰ ਸੂਟ ਕੱਢ ਛੇਤੀ ਕੱਢ।
ਇੱਕ ਆਹ, ਇੱਕ ਆਹ, ਚੱਕ।
ਇਹਨੂੰ ਮੈਂ ਸਟਾਫ ਨਵਾਂ ਭਰਤੀ ਕਰਨਾ, ਇੰਟਰਵਿਊ ਦੇ ਤੇ ਇੰਟਰਵਿਊ ਪੁੱਠੀਆਂ ਸਿੱਧੀਆਂ ਦੇਣ ਡਈ, ਗਾਲਾਂ ਕੱਢ ਕੱਢ ਕੇ।
ਨਹੀਂ ਆਂਦੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਗੀ। ਮੈਂ ਕਿਹਾ ਤੁਹਾਡੇ ਘਰਦਿਆਂ ਨੂੰ ਲੈ ਕੇ, ਮੈਂ ਮੇਰੀ ਸੱਸ ਦਾ ਗੁੱਸਾ ਨਹੀਂ ਵੇਖਿਆ, ਉਹਨੇ ਕਹਿਣਾ ਕੱਢਾ ਬੰਦੂਕ, ਫਿਰ ਮੈਨੂੰ ਨਨਾਣ ਦਾ ਗੁੱਸਾ ਨਹੀਂ ਵੇਖਿਆ।
ਮੈਂ ਵੇਖੀ ਆਪਣੇ ਸੱਸ ਨੂੰ, ਸਹੁਰੇ ਨੂੰ, ਆਪਣੇ ਘਰ ਵਾਲੇ ਲੈ ਕੇ ਆਉ ਸਾਰੇ ਇੱਥੇ।
ਡੈਡੀ ਸਾਡਾ ਜਿਹਨੂੰ ਪਿਆਰ ਕਰਦਾ ਕਰਦਾ ਜਿਹਦੇ ਗੁੱਸੇ ਜਾ
ਮੇਰਾ ਵੀ ਵੇਖੀ ਜਦੋਂ ਮੇਰਾ ਸੱਸ ਨੂੰ ਪਿਆਰ ਕਰ, ਜੇ ਲੜਾਈ ਕੀਤੀ ਨਾ ਉਹਦੀ ਚੀਜ਼ੀ ਕੱਟ ਕਰਾ ਲਾਂਗੇ ਅੰਦਰੋਂ।
ਮੈਂ ਬੋਲ ਗੱਲ ਮੈਂ ਤੇਰੇ ਘਰ ਵਾਲਾ ਤੇਰੇ ਸੱਸ ਨੇ ਭਈਆ ਇਹਦਾ ਦਿਮਾਗ ਫਿਰ ਗਿਆ ਜੀ। ਮੈਂ ਚਾਹੁੰਦਾ
ਹਾਏ ਚਾਰ ਦਿਨ ਮੈਂ ਨਵੀਂ ਨਵੀਂ ਆਈ, ਹਾਏ ਨਹੀਂ ਹਲੇ ਮੇਰਾ ਸਾਥ ਦੇਣਾ, ਮੈਂ ਚਾਰ ਦਿਨ ਪੇਕੋ ਰਹਿ ਗਈ ਆਈ ਹਲੇ।
ਆਹੋ ਬੰਦੇ ਦੇ ਅਕਲ ਟਿਕਾਣੇ ਜੋ ਮੰਗੇ ਉਹ ਲੈ ਦਿੰਦੇ ਵੈਸੇ।
ਚਾਰ ਸੂਟ ਹੋ ਗਏ ਤੇ ਤੋਂ ਆ ਫਿਰ
ਠੀਕ ਹੈ, ਬਸ ਹੋ ਗਈ, ਹੋ ਗਈ।
ਪੰਜ ਹੋ ਗਏ ਹੁਣ ਕਿਹਦੇ ਨਾਲ ਦਾ?
ਇੱਕ ਹੋਰ ਚਾਹੀਦਾ, ਇੱਕ ਦੇ ਹੋਰ। ਯਾ ਉਹ ਆਹ ਕੱਢ
ਦੁਕਾਨ ਤੇ ਨਹੀਂ ਭਾਈ ਅਗਲੇ ਪਾਸੇ ਕਿਤੇ।
ਯਾਰ, ਯਾਰ ਦੂਜਾ ਉਹ ਜਰਾ। ਹਾਂ,
ਉਹ ਰੰਗ ਸੋਹਣਾ ਜਿਹੜਾ ਆਪਾਂ ਵੀਡੀਓ ਬਣਾਉਣ ਡਏ ਹਨਾ, ਉਹ ਰੰਗ ਸੋਹਣਾ ਹੈ।
ਆਹ ਉਹ ਵੀ ਸੋਹਣਾ, ਉਹ ਰੰਗ ਸੋਹਣਾ।
ਉਹ ਨਵਾਂ ਬਣ ਕੇ ਆਇਆ ਜੀ।
ਉਹ ਪਿਆ ਈ
ਚੱਲ ਵੀ।
ਨਹੀਂ ਆ ਪਿੰਡ ਦੀ ਵੀ ਲੈ ਲਿਆ ਤੂੰ ਤੇ ਉਹ ਤਿੰਨ ਤੂੰ ਵੀ ਆਪਣੇ ਵੀ ਲੈ ਲੈ ਤੇ ਉਹ ਵੀ ਲੈ ਲੈ।
ਹਾਂ ਲੈ ਲੈ। ਹਾਂ ਠੀਕ ਹੈ। ਆਹੋ
ਵੀ ਇੱਧਰ ਵੇਖੀ, ਸਭ ਤੋਂ ਸੋਹਣਾ ਪੁੱਤ ਕੌਣ ਆ? ਓਏ
ਏ ਨਹੀਂ ਵੀ ਛੱਡ ਕੇ ਜਾ।
ਉਹ ਮੈਂ ਕਿਹਾ ਸਭ ਤੋਂ ਸੋਹਣਾ ਮੁੱਤ ਕੌਣ ਆ? ਹੈਂ ਦੱਸ।
ਨਹੀਂ ਜੋ ਕਹਿ ਤਾਂ ਬੱਚਾ ਜਿਹੜਾ ਰੱਬ ਦਾ ਸੱਚਾ ਹੁੰਦਾ।
ਆਂਦਾ ਮੈਂ। ਸਭ ਤੋਂ ਸੋਹਣਾ ਮੁੱਤ ਕੌਣ ਆ?
ਤੂੰ ਵੀ ਆ ਗਿਆ ਵਾ।
ਕਿ ਮੈਂ। ਗੁਰਬਨ ਕਹੂਗਾ। ਗੁਰਬਨ
ਗੁਰਮੁਖ ਕਹਿੰਦੇ ਮੰਮਾ
ਕਿੱਧਰ ਗਿਆ?
ਗੁਰਬਨ ਇੱਕ ਮੰਮਾ ਮੰਮਾ ਮੰਮਾ
ਗੁਰਬਨ, ਓ ਗੁਰਬਨ, ਗੁਰਬਨ, ਸਭ ਤੋਂ ਸੋਹਣਾ ਪੁੱਤ ਕੌਣ ਆ?
ਕਿ ਮੈਂ
ਕਿ ਮੈਂ। ਉਹ ਵੀ ਉੱਥੇ ਖਲੋਊ ਜਾ ਕੇ ਹੁਣ ਜਿੱਥੇ ਉਹ ਖਲੋਤਾ ਹੈ।
ਨਾ ਨਾ ਬਤਾਈ ਲੱਗ ਖਲੋਣਾ
ਇਹਨੇ ਸਭ ਤੋਂ ਮੈਨੂੰ ਕੱਲ ਇੰਨੇ ਪਿਆਰ ਕੀਤਾ ਤੇ ਕਿਸੇ ਨੇ ਕੁਛ ਨਹੀਂ ਕਰੀ, ਇਹਨੇ ਮੇਰੇ ਹੁਣ ਬੜੀ ਖੁਸ਼ੀ ਮਨਾਈ।
ਮੈਂ ਹੱਸਣ ਡਿਆ ਵਲੌਗ ਵੇਖ ਕੇ, ਆਂਦੀ ਮੈਨੂੰ ਕਿਸੇ ਨੇ ਕਦਰ ਨਹੀਂ ਕੀਤੀ, ਕੋਈ ਨਵਾ ਇਕੱਲੇ ਨੇ ਕੀਤੀ ਆਈ ਦੀ।
ਯਾਰ ਮੈਂ ਭੱਜ ਕੇ ਆ ਕੇ ਮਿਲਿਆ ਕਿ ਤਾਈ ਤਾਈ ਕਰਕੇ ਮੈਂ ਨਹਾ ਕੀਤੀ ਉਹਦੀ ਨਹਾ ਕੇ।
ਬੰਦਾ ਚੰਗਾ ਵਿਚਾਰਾ Gurniwaz ਭੋਲਾ ਜਿਹਾ।
ਇਹ ਪਤਾ ਨਹੀਂ ਇਹਨੇ ਇੱਕ ਦਾ ਹਿਸਾਬ ਜਿਹਾ ਲਾ ਲੈਂਦਾ ਵੀ ਇਹ ਕੌਣ, ਮੈਨੂੰ ਪਤਾ ਲੱਗ ਗਿਆ ਵੀ ਇਹ ਦੋ ਕੁ ਦਿਨ ਨਹੀਂ।
ਉਹ ਕੈਂਚੀ ਫੜੀ ਉਹਨੇ, ਮੰਮਾ ਵੱਜ ਨਾ ਜਾਵੇ ਕਿਸੇ ਦੇ। ਫੜਾ ਪੁੱਤ, ਇਹੋ ਜਿਹੀਆਂ ਚੀਜ਼ਾਂ ਨਹੀਂ ਫੜੀ ਦੀਆਂ।
ਚੱਲ ਆ ਚੱਲੀਏ।
ਆਂਦੇ ਬੰਦੇ ਸਬਰ ਨਹੀਂ ਹੈਗਾ, ਛੇਤੀ ਛੇਤੀ ਜਿਹੜਾ ਕੰਮ ਚਾਹੁੰਦਾ ਵੀ ਛੇਤੀ ਛੇਤੀ ਹੋ ਜਾਣ। ਮੈਨੂੰ ਹੁੰਦਾ ਵੀ ਛੇਤੀ ਛੇਤੀ ਕੰਸਟਰਕਸ਼ਨ ਦਾ ਕੰਮ ਮੁੱਕ ਜੇ ਤੇ ਛੇਤੀ ਛੇਤੀ ਮੋੜ ਕੱਢੀਏ ਤੇ ਦੁਕਾਨ ਤੇ ਬਹਿਣ, ਕਿਉਂਕਿ ਚੱਕਰ ਕੀ ਹੁੰਦਾ ਕਿ ਮੈਨੂੰ ਨਾ ਕੰਸਟਰਕਸ਼ਨ ਦਾ ਕੰਮ ਮੇਰਾ ਖਹਿੜਾ ਛੱਡਦਾ ਨਹੀਂ ਹੈ।
ਪਹਿਲੋਂ ਹੀ ਘਰ ਬਣਾਉਣ ਵਾਹਵਾ ਟਾਈਮ ਲੱਗ ਗਿਆ ਏਦਾਂ ਹੀ, ਫੇਰ ਅਸੀਂ ਟਾਈਲਾਂ ਲਾਉਣ ਲੱਗ ਪਏ, ਉਦੋਂ ਖਲਾਰਾ ਵਾਹਵਾ ਪਿਆ ਰਿਹਾ, ਅਜੇ ਉੱਥੇ ਨਿਬੜਿਆ ਤੇ ਹੁਣ ਇੱਧਰਲਾ ਵੀ ਕੰਮ ਕਰਨਾ ਪੈਣ ਡਿਆ। ਤੇ ਇਹ ਸੋਹਣਾ ਬਣ ਗਿਆ ਵੈਸੇ, ਇਹਨੇ ਇੰਨਾ ਕੁ ਨੀਹਾਂ ਨੂੰਹਾਂ ਅਜੇ ਉੱਤੇ ਤੱਕ ਲੈ ਗਏ ਆ ਤੇ ਸਾਡਾ ਇਰਾਦਾ ਘਰ ਤੋਂ ਥੋੜ੍ਹੀ ਜਿਹੀ ਉੱਪਰ ਹੀ ਰੱਖੀਏ। ਤੇ ਕਾਫੀ ਵੈਸੇ ਲੰਬੀ ਜਗ੍ਹਾ ਜੇ, ਜਿੱਦਾਂ ਮੰਨ ਲਓ ਕਿ ਉਹਦੇ ਵੀਡੀਓ 'ਚ ਨਹੀਂ, ਵੀਡੀਓ 'ਚ ਆਖਣ ਡਿਆ ਵੀ ਖੁੱਲ੍ਹਾ ਨਾ ਏਰੀਆ ਤਾਂ ਨਹੀਂ ਲੱਗਦਾ, ਤੇ ਹੈ ਵਾਹਵਾ ਲੰਮੀ ਵੈਸੇ। ਤੇ 27 ਕੁ ਫੁੱਟ ਲੰਮੀ ਆ ਅੰਦਰੋਂ ਅੰਦਰ ਹੀ, ਤੇ 27 ਫੁੱਟ ਬਹੁਤ ਜ਼ਿਆਦਾ ਹੁੰਦਾ ਆ। ਤੇ ਚੌੜੀ ਵੀ ਇਹ 16 ਫੁੱਟ ਆ ਤੇ ਕਾਫੀ ਲੰਬੀ ਆ। ਤੇ ਫਿਰ ਜਦੋਂ ਬਣ ਜੂਗੀ ਇੱਕ ਵਾਰੀ, ਫਿਰ ਅਸੀਂ ਮਹੂਰਤ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਸੱਦਾਂਗੇ, ਫਿਰ ਤੁਸੀਂ ਸਾਰੇ ਜਣੇ ਆਇਓ, ਫਿਰ ਸਾਰੇ ਮਿਲ ਕੇ ਬਾਬੇ ਦਾ ਨਾਂ ਲਵਾਂਗੇ ਤੇ ਸ਼ਾਪਿੰਗਾਂ ਕਰਾਂਗੇ। ਹਾਂ, ਓਕੇ। ਤੇ ਹੁਣ ਮੈਂ ਥੋੜ੍ਹਾ ਵੇਟ ਘਟਾਇਆ ਈ ਵੈਸੇ, ਇਹਦੇ ਨਾਲ ਗਰਮੀ ਨਾਲ ਆਪੇ ਘਟ ਘੁਟ ਜਾਂਦਾ, ਖਰੇ ਖਾਈ ਦਾ ਘੱਟ ਆ, ਤਾਂ ਕਰਕੇ ਹੁਣ ਪੈਂਟਾਂ ਪੂੰਟਾਂ ਥੋੜ੍ਹੀਆਂ ਖੁੱਲ੍ਹੀਆਂ ਹੋਈਆਂ, ਟੀ-ਸ਼ਰਟਾਂ ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਹੋਈਆਂ ਈ। ਵਿੰਦਰ ਵੀਰ ਜੀ, ਤੁਹਾਨੂੰ ਆਵਾਜ਼ਾਂ ਪੈਣ ਡੀਆਂ ਏ। ਓ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਵਧੀਆ, ਵਧੀਆ।
ਕਿੱਥੋਂ ਆਏ ਜੀ?
ਟਿਊਸ਼ਨ ਤੋਂ।
ਓ ਸਤਿ ਸ਼੍ਰੀ ਅਕਾਲ ਵੀਰ ਜੀ।
ਬੁਲਾਓ ਜੀ, ਬੁਲਾਓ।
Gurniwaz ਅੰਦਰ ਰਹਿ ਰਹਿ ਮਾਮਾ ਚਿੱਟਾ ਹੀ ਹੋਈ ਜਾਂਦਾ ਜੀ। ਭਰਾ ਬਾਹਰ ਧੁੱਪੇ ਧੱਪੇ ਨਿਕਲ ਆਇਆ ਕਰ ਮਾਸਾ ਕਿਤੇ।
ਉਹ ਸਾਡਾ ਆਂਹਦਾ ਚੱਲੀਏ ਤੇ ਇਹਨੂੰ ਖੜਦੇ ਨਹੀਂ।
ਉਹ ਸਵੇਰੇ
ਉਹ ਵੇਖ ਕੀ ਬਣ ਡਿਆ।
ਉਹ ਘੱਟੇ ਜਾਂਦਾ ਹੀ ਚੱਲੀਏ ਮੰਮੀ।
ਆ ਨਿਕਲਦਾ ਘੱਟ ਏ, ਬੈੱਡ ਤੇ ਆਪੇ ਖੇਡਦਾ ਰਹਿੰਦਾ ਏ ਜਾਂ ਥੱਲੇ ਖੇਡਦਾ ਰਹਿੰਦਾ, ਇਹ ਨਿਕਲਦਾ ਘੱਟ ਆ।
ਉਹਨੂੰ ਹੁਣ ਉਹ ਕਾਰਟੂਨ ਜਿਹੇ ਲਾ ਕੇ ਦਿੱਤੇ ਫਿਰ ਜਾਏ।
ਉੱਥੋਂ ਵੀ ਨਹੀਂ ਨਿਕਲਦਾ, ਪਤਾ ਨਾ ਮੈਂ ਕਿਹਾ ਨਹੀਂ ਜਾ ਸਕਦਾ। ਇੱਕੇ ਕਮਰੇ 'ਚ, ਉੱਥੇ ਬਸ ਦੁਨੀਆ ਹੀ ਉਹਦੀ।
ਇੱਥੇ ਭੇਤੀ ਹੈ ਨਾ ਇਹ।
ਇਹ ਤੇ ਪਤਾ ਲੱਗ ਗਿਆ ਕਿ
ਹੁਣ ਇਹਨੇ ਪਾਪਾ ਕੋਲ ਆਉਣਾ, ਇਹਨੂੰ ਪਤਾ ਮੇਰੇ ਪਾਪਾ ਜੀ ਮੈਨੂੰ ਬਾਹਰ ਕਿਤੇ ਖੜਨਗੇ ਘੁੰਮਣ ਫਿਰਨ। ਸੋਹਣਾ ਪੁੱਤ ਕੌਣ ਆ? ਸੋਹਣਾ ਪੁੱਤ ਕੌਣ ਆ, ਦੱਸ।
ਪਾਪਾ, ਪਾਪਾ।
ਪਾਪਾ।
ਮੰਮਾ ਕਹੀ ਜਾਂਦਾ ਮੈਂ।
ਸੋਹਣਾ ਪੁੱਤ ਕੌਣ ਹੈ?
ਮੈਂ।
ਸੋਹਣਾ ਪੁੱਤ ਕੌਣ ਹੈ?
ਆ ਗਈ। ਕਹਿ ਮੈਂ, ਕਹਿ ਮੈਂ। ਮੈਂ ਵੇਲਾ ਮੁੰਡੇ ਨੂੰ ਇੱਧਰ ਲੈਣ ਆਇਆ ਸੀ, ਉਹ ਉੱਧਰ ਨਿਕਲ ਗਿਆ ਸੀ। ਚੱਲ ਕੋਈ ਗੱਲ ਨਹੀਂ, ਖੇਡਣ ਦੋ ਉਹਨੂੰ। ਆਪੇ ਉਹਨੇ ਖੇਡਦਾ ਰਹਿਣਾ ਉਹਦੇ ਨਾਲ। ਹੋਰ ਚਾਚਾ ਸੁਣਾ, ਕੀ ਹਾਲ ਚਾਲ ਨੇ?
ਯਾਰ, ਇਹ ਬੱਚੇ ਛੁੱਟੀਆਂ ਹੀ।
ਚਾਚੇ ਨੂੰ ਮੈਂ ਆਖਣ ਡਿਆ ਕਰੀ, ਮੈਂ ਕਿਹਾ, ਚਾਚਾ ਤੇਰੇ ਵਿਆਹ ਤੇ ਤੈਨੂੰ ਕੌੜੀ ਚੀਜ਼ੀ ਲੈ ਦਿੱਤੀ ਹੈ ਨਾ। ਤੇ ਮੈਂ ਆਪ ਹੀ ਵੀ ਲੈ ਲਈ।
ਆ ਵੀ ਤੇਰੇ ਕਿਹੜੀ ਮਿੱਠੀ ਜੁੜੀ ਆ।
ਆਹੋ। ਚਾਚਾ ਆਂਹਦਾ, ਵੇਖ ਲਾ ਪੁੱਤ ਤੂੰ ਏਦਾਂ ਹੀ ਆ ਫਿਰ, ਬੁੱਕਲ ਦੇ ਸੱਪ ਆ ਸਾਰੇ। ਇਹ ਕਾ ਬੈਠਾ ਈ ਗੰਡੋ। ਓਹ, ਇਹ ਤੇ ਵਿੰਦਰ ਹੀ ਦੱਸੂਗਾ। ਅੱਗੇ ਉਦਣ ਮਾਸੀ ਮੈਂ ਵਿੰਦਰ ਨੂੰ ਉਹ ਨਹੀਂ ਆਖਣ ਡਿਆ ਬਾਹਰ, ਮੈਂ ਕਿੱਦਾਂ ਠੀਕ ਠਾਕ ਆ, ਵਹੁਟੀ ਤੇਰੀ ਠੀਕ ਆ? ਆਂਹਦਾ ਭਰਾ ਵਹੁਟੀਆਂ ਤੋਂ ਸਾਰੀ ਦੁਨੀਆ ਹੀ ਦੁਖੀ। ਵੇਖੀ ਨੀ ਤੂੰ?
ਮੈਂ ਨੀ ਵੇਖਿਆ।
ਆ ਕੱਲਾ ਵਿੰਦਰ ਨਹੀਂ, ਸਾਰੀ ਦੁਨੀਆ
ਬੜੀ ਬਿਜ਼ੀ ਰਹੀ ਉੱਥੇ ਜਾ ਕੇ। ਮੈਂ ਟਾਈਮ ਗੁਰਬਣੇ ਮੇਰੇ ਕੋਲ।
5 ਸਾਲ ਨੇ ਬਹੁਤ ਕੁਝ ਸਿਖਾਇਆ ਸਾਨੂੰ। ਹੈਂ?
ਤੇ ਬੰਦਾ ਬੰਦਾ ਮੇਰਾ ਮਰ
ਛੇ ਹੀ ਹੋ ਗਏ ਜੇ।
ਛੇ ਹੋ ਗਏ।
ਹੋਰ।
ہن ایداں 10 ہوئے نیں، ایداں ہی تہاڈی عمر چ آ جانا سی۔
آہو، مڑ کے 35 ہو جانے، 30، 35، 30، 35 ہو گئے ساڈے وی۔
پر نا لڑائی 30، 35 والیاں چ وی ہوندی، 5 سال والیاں چ وی ہوندی۔
اوہ میں اک ویڈیو ویکھن ڈیا اک ویر دی، تے اوہنے نا ایداں دوویں جی نا بیٹھے، جداں ممی تے چاچا بیٹھے، ایداں اوہ بیٹھے نا چاہ پین ڈئے، اک دوجے نال گلاں کرن ڈئے۔ کہندا ہن ایہہ کڈا پیار ای، راتیں آہندا دوویں جنے لڑے، اک تے دینبڑو دینبڑی ہوئے، تے آہندا ہن نئیں ایہناں دا پتا کدوں لڑ پینا۔ صحیح گل ای، دوواں جیاں دا کوئی پتا نئیں لگدا کدوں لڑ پینا۔
تے صلح وی اپنے آپ ہو جاندی منٹ۔
ہن ڈیڈی سچے نا، ਡੈਡੀ ਮੈਨੂੰ ਕਹਿਣ ਡੇ ਸਿਮਰ ਦੀ ਉਹਨੂੰ ਬੋਰੀਆਂ ਕਹਿ ਦੇ, ਮੁੜ ਕੇ ਤੈਨੂੰ ਭੁੱਲ ਜਾਣਾ ਚੇਤਾ। ਤੇ ਤੁਸੀਂ ਉਹਨੂੰ ਕਹਿੰਦੇ ਡੈਡੀ ਇੱਕੋ ਗੱਲ ਜਥੇਦਾਰ ਤੁਸੀਂ ਕਰੀ ਜਾਂਦੇ। ਡੈਡੀ ਕਹਿੰਦੇ ਮੈਨੂੰ ਪਤਾ ਨਾ ਇਹਨੇ ਚੇਤਾ ਭੁਲਾ ਲੈਣਾ। ਉਹ ਮੇਰੇ ਮਗਰ ਇੱਥੇ ਵੀ ਆਏ ਤੇ ਮੈਨੂੰ ਅਜੇ ਤੱਕ ਨਹੀਂ ਚੇਤਾ ਆਇਆ। ਹੁਣ ਡੈਡੀ ਦੀ ਗੱਲ ਕੀਤੀ ਤੇ ਮੈਨੂੰ ਚੇਤਾ ਆਇਆ, ਲਿਆ ਮੈਂ ਫੋਨ ਕਰ ਹੀ ਦੇਵਾਂ। ਮੈਂ ਇੱਥੇ ਵੇਖਣਾ, ਮਾਸੀ ਤੇ ਮੰਮੀ ਵੀ ਨਾਲ ਹੀ ਮੇਰੇ ਵੇਖਣ ਆ ਗਏ। ਮੈਂ ਵੇਖਣਾ ਕੀ ਬਣ ਗਿਆ ਭਲਾ। ਤੇ ਇੱਧਰੋਂ ਵੈਸੇ ਵੇਖਣ ਨੂੰ ਆਹ ਲੰਮੀ ਲੱਗਣ ਡਈ ਤੇ ਹੁਣ ਹੌਲੀ ਹੌਲੀ ਮੈਨੂੰ ਨਾ ਵਿੱਚੋਂ ਸੈਟਿਸਫੈਕਸ਼ਨ ਜੀ ਨਹੀਂ ਹੋਣ ਡਈ, ਜਿੱਦਾਂ ਛੋਟੀ ਛੋਟੀ ਲੱਗਣ ਡਈ, ਪਰ ਮੈਂ ਵੇਖਿਆ ਕਿ ਕਾਫੀ ਲੰਬੀ ਆ। ਮੁੜ ਕੇ ਜਦੋਂ ਬਣ ਜਾਏ ਨਾ ਫੇਰ ਪਤਾ ਲੱਗਦਾ ਹੁੰਦਾ ਅਸਲੀ। ਤੇ ਵੇਖਦੇ ਭਲਾ ਕਿੱਡੀ ਕੁ ਲੰਮੀ ਹੁੰਦੀ ਆ ਤੇ ਕੀ। ਇੱਧਰ ਸਟੋਰ ਬਣਾ ਤਾ ਵਾ ਇੰਨਾ ਕੁ, ਇੱਧਰ ਭਰਤੀ ਭੁਰਤੀ ਪਾ ਕੇ ਤੇ ਸਾਈਡ ਤੇ ਸਮਾਨ ਸਮੂਨ ਰੱਖਿਆ ਜਾਊਗਾ। ਹੈਂ? ਚਪਲ ਮੰਜਾ ਦੀ ਛੋਟੀ ਇਹਦੀ ਆ ਗਈ। ਮੰਮੀ, ਛੋਟੀ ਚੱਪਲ ਆਏ ਹਨਾ? ਮੈਂ ਚੱਲਿਆ ਵੱਡੀ ਲੈ ਕੇ ਆਉਣਾ। ਆ ਕਿੰਨਾ ਨੰਬਰ ਐ ਇਹਦਾ?
ਆ ਨਾ ਲਿਆ ਕੇ ਦੇ ਗੋਰੇ, ਇੱਕ ਦੂਜੀਆਂ ਆਈਆਂ, ਉਹ ਦੇ ਲਿਆ ਕੇ।
ਕਿਹੜੀਆਂ?
ਹੈਗੀਆਂ ਇਸ ਤਰ੍ਹਾਂ ਉੱਤੋਂ ਬੰਦ ਆ। ਹਾਂ। ਤੇ ਅਗਲੇ ਬੰਨੇ ਖੁੱਲੀਆਂ ਵਾ ਇੱਥੋਂ।
ਅੱਛਾ ਅੱਛਾ, ਠੀਕ ਐ, ਠੀਕ ਐ, ਲੱਗ ਗਿਆ ਪਤਾ।
ਮਗਰ ਤੇ
ਉਹ ਲੱਥ ਗਈ ਵਿਚਾਰੇ ਦੀ।
ਚਿੱਟੇ, ਨਾ ਨਾ, ਗੁਰਬਣ ਵਰਗੀ ਨਹੀਂ।
ਲਿਆ ਦਿੰਨੇ, ਕੋਈ ਨਹੀਂ, ਜਾਣਾ ਅੱਜ।
ਚਿੱਟੀਆਂ ਜਿਹੀਆਂ ਮੈਂ ਤੇ ਲਾਸਾਂ ਹੀ ਵੇਖ ਕੇ ਆਈ, ਬੜੀਆਂ ਸੋਹਣੀਆਂ ਸੀ। ਖਲੋ ਜਾ ਭਰਾ।
ਕਿੱਡਾ ਖੁਸ਼ ਹੋਇਆ ਵੀਰ ਨੂੰ ਵੇਖ ਕੇ। ਕੌਣ ਆਇਆ?
ਪਾਪਾ।
ਪਾਪਾ।
ਤੇ ਕਿੱਥੇ ਜਾਣਾ? ਉੱਥੋਂ ਹੀ ਬਹਿ ਜਾਣਾ ਸੀ ਐਕਟਿਵਾ ਤੇ ਹੀ। ਕਿੱਡਾ ਬੜਾ ਖੁਸ਼ ਹੋਇਆ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜੀ ਗਰਮੀ ਆ।
ਪਾਪਾ, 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 ਹਾਂਜੀ।
ਬੱਛੋ ਪਾ ਦੇ ਘੁੱਟ ਕੇ ਪਾਪਾ ਨੂੰ। ਹਾਂ, ਬੜਾ ਬੀਬਾ ਮੋਤੀ। ਟੀ-ਸ਼ਰਟ ਅੱਜ ਪੁੱਠੀ ਪਾਈ ਇਹਨੇ, ਕੈਦੀ ਛਡਾਉਣਾ ਸੀ ਅੱਜ।
ਹਾਂ। ਉਹ ਤੇਰੀ।
ਪਾਪਾ ਨੂੰ ਵਿਖਾਉਣ ਚੇਚਾ ਅੰਦਰ ਸਾਈਕਲ ਲਿਆਏ ਆਪਣਾ।
ਬਹਿ ਕੇ ਵਿਖਾਇਆ ਨਾਲ।
ਆਹ ਗੁਰਨਾ, ਇਹ ਨਿੱਕਾ ਜਿਹਾ ਕਾਕਾ ਤੂੰ, ਨਿੱਕਾ ਨਿੱਕਾ ਬੇਬੀ ਆ।
ਬੇਬੀ ਆ।
ਹੁਣ ਮੈਂ ਜਾਣਾ ਵੀਰ ਸ਼ਹੀਦਾਂ ਸਾਹਿਬ ਤੇ ਇਹਨੇ ਰੋਣਾ ਬੜਾ ਈ। ਇਹ ਲੱਭਦਾ ਰਹਿੰਦਾ ਮੁੜ ਕੇ ਸਾਰਾ ਦਿਨ।
ਉਧਰ ਬਹਾਨਾ ਬੁਹਾਨਾ ਲਾ ਕੇ ਘੱਲ ਦੇ।
ਗੱਡੀ ਤੈਨੂੰ ਪਤਾ ਲੱਗ ਜਾਂਦਾ, ਪਤਾ ਬੜਾ ਕੁੱਤਾ ਏ। ਇਹਨੇ ਹੁਣ ਖਹਿੜਾ ਥੋੜ੍ਹੀ ਛੱਡਣਾ ਮੇਰਾ। ਲੈ, ਲੈ, ਲੈ।
ਪਾਪਾ ਚਾਹ ਕਰ।
ਚਾਹ ਕਰ ਦੇ ਬਾਬਾ।
ਕੱਲ੍ਹ ਬਰਫੀ ਕਿੱਦਾਂ ਵੰਡੀ ਸਾਰਿਆਂ ਨੂੰ? ਬਰਫੀ ਵੰਡਣ ਡਿਆ ਏ। ਹਾਂਜੀ, ਜਗਜੀਤ ਸਿੰਘ ਦੀ ਆਈਡੀ ਤੋਂ ਮੈਸੇਜ ਆਇਆ ਕਿ ਅੱਜ ਉਹਨਾਂ ਦੇ ਬਰਥਡੇ ਦਾ, ਉਹ ਬੱਚੇ ਦਾ ਬਰਥਡੇ ਹੈ ਤੇ ਉਹਨਾਂ ਨੂੰ ਹੈਪੀ ਬਰਥਡੇ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਰੱਬ ਲੰਮੀਆਂ ਉਮਰਾਂ ਦੇਵੇ। ਤੇ ਇੱਕ ਭੈਣ ਪ੍ਰੀਤ 613, ਉਹਨਾਂ ਨੇ ਨੇਲ ਦਾ ਕੰਮ ਸ਼ੁਰੂ ਕੀਤਾ। ਕਾਫੀ ਦਿਨਾਂ ਦੇ ਕਮੈਂਟ ਕਰ ਰਿਹਾ, ਸਾਡਾ ਟਾਈਮ ਨਹੀਂ ਲੱਗ ਰਿਹਾ, ਇੱਦਾਂ ਕਈ ਵਾਰੀ ਯਾਦ ਭੁੱਲ ਜਾਂਦਾ ਹੈ। ਤੇ ਉਹਨਾਂ ਦੀ ਆਈਡੀ ਬੜੀ ਵਧੀਆ ਹੈ। ਤੇ ਮਨਦੀਪ, ਉਹ ਇੱਕ ਮੈਸੇਜ ਆਉਣ ਡਿਆ ਭੈਣ ਦਾ, ਕਹਿੰਦੀ ਕੂਕਰ ਤੁਹਾਡੇ ਤੇ ਸੱਟ ਲੱਗੀ, ਇਹਨੂੰ ਪੱਟੀਆਂ ਲਪੇਟੀਆਂ। ਮੈਂ ਇਹ ਨਵਾਂ ਲਿਆਂਦਾ, ਇਹਨਾਂ ਤੋੜ ਵੀ ਲਿਆ ਈ।
ਭੈਣੇ ਮੈਂ ਬੜੀ ਦੁਖੀ ਹਾਂ। ਪਹਿਲਾਂ ਮੇਰੇ ਦਾਜ ਦਾ ਕੁੱਕਰ ਆਇਆ, ਫਿਰ ਮੈਨੂੰ ਘਰੋਂ ਕੁੱਕਰ ਮਿਲਿਆ। ਇਹ ਕੀ ਕਰਦੀ ਰਮੋਲੇ ਨੇ ਸਭ ਸੁੱਟ ਸੁੱਟ ਕੇ ਥੱਲੇ ਉਹ ਤੋੜਤੇ। ਤੀਜਾ ਕੁੱਕਰ ਸਿਰਫ ਆਪਾਂ ਵੀਡੀਓ ਬਣਾਉਣ ਲਈ ਲਿਆਂਦਾ ਸੀ, ਉਹਦਾ ਸੱਤਿਆਨਾਸ਼ ਕਰਤਾ। ਲਾਈਵ ਤੁਹਾਨੂੰ ਮੈਂ ਆਪਣੀ ਕੜਾਈ ਦਿਖਾਈ, ਉਹਦਾ ਸੱਤਿਆਨਾਸ਼ ਕਰਤਾ। ਹੁਣ ਕੜਾਈਆਂ ਦੋ ਆ ਵੱਡੀਆਂ, ਉਹ ਨਹੀਂ ਵਰਤਣੀ, ਜਿਹੜੀ ਮੈਂ ਨਵੀਂ ਲਿਆਂਦੀ ਚੀਜ਼ ਉਹ ਵਰਤਦੀ ਆ। ਆਹ ਜੇ ਹਾਲ ਸਾਡੇ ਘਰ।
ਨਵੀਆਂ ਨਵੀਆਂ ਚੀਜ਼ਾਂ ਦਾ ਸ਼ੌਂਕ ਹੁੰਦਾ। ਹਾਂਜੀ ਗਿਆਨੀ ਜੀ।
ਹਾਂਜੀ।
ਆ ਚੰਗਾ ਹੈ ਪੇਕੇ ਗਈ, ਇੱਥੇ ਤੇ ਕੋਈ ਨਾ ਕੋਈ ਲੈਣ ਤੁਰੀ ਰਹਿੰਦੀ।
ਕਹਿੰਦੇ ਤਾਂ ਕੱਢ ਹੀ ਖੁਸ਼ ਸੀ।
ਇੰਨੀ ਬੇਇੱਜ਼ਤੀ ਇੰਨੀ ਮੇਰੀ ਹੋਈ ਨਹੀਂ ਨਾ, ਮੈਂ ਪਿੰਡ ਛੱਡ ਕੇ ਚਲ ਜਾਣਾ।
ਹਾਂ, ਚੱਲ ਕੋਈ ਨਹੀਂ, ਛੱਡਦਾ ਨਹੀਂ ਤੇ ਮੈਨੂੰ ਪਤਾ ਤੇਰਾ। ਚੱਲ ਪਿੰਡ ਛੱਡ ਕੇ ਕਹਿੰਦਾ ਚੱਲ ਜਾਣਾ ਮੈਂ, ਤੂੰ ਕਦੇ ਵੀ ਨਹੀਂ ਜਾਂਦਾ ਪਿੰਡ ਛੱਡ ਕੇ।
ਸ਼ਹੀਦਾਂ ਸਾਹਿਬ ਜਾਣਾ ਕਿ ਨਹੀਂ ਜਾਣਾ?
ਜਾਣਾ ਨੀ।
ਫੇਰ
ਪਤੀ।
ਜੇ ਸ਼ਹੀਦਾਂ ਸਾਹਿਬ ਜਾਣਾ ਤੇ ਮੈਨੂੰ ਵੀਰ ਜੀ ਵੀਰ ਜੀ ਕਹਿਣਾ।
ਗਿਆ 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 ਗਿਆ।
ਕਹਿ ਵੀਰ ਜੀ। ਤੇਰੇ ਨਾਲ ਤਾਂ ਘੱਟ ਹੀ ਹੋਈ, ਤੇਰੇ ਨਾਲ ਤਾਂ ਘੱਟ ਹੀ ਆਂਦੀ ਪੇਕੇ ਚੰਗੀ, ਤੈਨੂੰ ਤਾਂ ਆਂਦੀ ਪੇਕੇ ਚੰਗੀ, ਤੈਨੂੰ ਤਾਂ ਆਂਦੀ ਪੇਕੇ ਚੰਗੀ। ਤੇਰਾ ਤਾਂ ਮੈਂ ਮੱਥਾ ਟੇਕਾਂ ਬਹਾਨੇ ਨਾਲ। ਚਾਦਰ ਵੇਖ ਕਿੱਡੇ ਲਾਹ ਲੈਣ ਡਈ, ਉਹ ਬੇਇੱਜ਼ਤੀ ਦਾ ਲਾਹ ਲਈ ਜਾਂਦੀ। ਆਂਦੀ ਚੱਲ ਦੋਵੇਂ ਚੱਲੀਏ, ਤੇਰਾ ਮੱਥਾ ਟੇਕ ਆਵਾਂ ਮੈਂ।
ਕਿੱਧਰ ਨੇ ਕਿੱਧਰ ਲਾਈ ਜਾਂਦਾ ਗੋਰਾ ਵੀਰ।
ਅਸਲ ਜਿਹਦਾ ਕਸੂਰ ਕੋਈ ਨਹੀਂ, ਤੁਹਾਨੂੰ ਪਤਾ ਕਿ ਨਹੀਂ।
ਅਸਲ ਕਸੂਰ ਪਾ ਕੇ ਕੋਈ ਨਹੀਂ, ਪੱਕੇ ਥੱਲੇ ਨੂੰ ਬੈਠਾ।
ਪੱਖੇ ਥੱਲੇ ਤੁਸੀਂ ਬੈਠੇ ਗਰਮੀ, ਮੈਂ ਤੇ ਏਸੀ ਥੱਲੇ ਬੈਠਾ ਅੰਦਰ। ਮਰਨ ਤੇ ਤੁਸੀਂ ਡਏ। ਹੁਣ ਤੁਹਾਡੀ ਬੁਟੀਕ 'ਚ ਏਸੀ ਲਵਾ ਦੇਣਾ ਇੱਕ ਵਧੀਆ ਜਿਹਾ।
ਮੇਰੀ ਪਹਿਲੀ ਡਿਮਾਂਡ ਇਹ ਆ।
ਹੁਣ ਹੋ ਗਈ ਆਪਣੀ ਸ਼ਹੀਦਾਂ ਸਾਹਿਬ ਤਿਆਰੀ ਤੇ ਪਹਿਲਾਂ ਆਪਾਂ ਪੱਗ ਪੀਕੋ ਕਰਨੇ ਦਿੱਤੀ ਸੀ, ਉਹ ਲੈ ਕੇ ਆਵਾਂਗੇ ਇੱਥੋਂ। ਆਪਣਾ ਪਿੰਡ ਹੀ ਆ ਵੀਰ ਸਾਡਾ, ਉਹਨੇ ਪੱਗ ਲੈ ਕੇ ਤੇ ਫੇਰ Gurniwaz ਨੂੰ ਟਾਟਾ ਦਵਾ ਦਿੰਨੇ ਇੱਕ ਵਾਰੀ। ਮਨਦੀਪ, ਐਕਟਿਵਾ ਦੀ ਚਾਬੀ ਦੇਈ। ਹਾਂ ਮਨਦੀਪ, ਮੈਂ ਚੱਲਿਆ ਹੀ। 7:30 ਹੋ ਗਏ, ਲੱਟਾਂ ਲੁੱਟਾਂ ਜਗਾ ਲਓ, 7 ਵੱਜ ਗਏ ਆ। ਕੋਈ ਬਾਬੇ ਦਾ ਨਾਂ ਲਓ। ਆ Gurniwaz ਨੂੰ ਫੜ ਲਈ, ਇਹਨੇ ਰੋਣਾ ਹੀ ਬਾਹਰ ਆ। ਮਾਣੀ ਮੀਣਾ ਚੰਗਾ। ਜਾਓ ਮੰਮਾ ਕੋ, ਬਾਏ। ਜਾਓ ਮੋਲ ਦੇ ਨਾਲ ਜਾਓ। ਮੰਮੀ ਚੱਲੇ, ਮੈਂ
ਉਹਦੇ ਨਾਲ ਪੱਕਾ ਸਹੁਰੇ ਚੱਲ ਜਾ।
ਚੱਲਿਆ ਮਨਦੀਪ।
ਯਾ ਵੀ ਇਹ ਬ੍ਰਦਰ,
ਹਾਂਜੀ, ਤੇ ਹੁਣ ਅਸੀਂ ਸ਼ਹੀਦਾਂ ਸਾਹਿਬ ਚੱਲੇ। ਅੱਗੇ ਅਸੀਂ ਤਿੰਨ ਜਣੇ ਨੇ, ਅੱਜ ਦੋ ਸੰਗਤਾਂ ਸਾਡੇ ਨਾਲ ਵੱਧ ਗਈਆਂ।
ਸਤਨਾਮ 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 ਮਹਾਰਾਜ ਸੱਚੇ
ਤੈਨੂੰ ਪਤਾ ਹੀ ਵੀ ਇਹ ਬ੍ਰਦਰ।
ਇਹ ਦੋ ਸੰਗਤਾਂ ਸਾਡੇ ਨਾਲ ਹੋਰ ਵੱਧ ਗਈਆਂ।
ਪਾਤਸ਼ਾਹ।
ਇਦਾਂ ਹੀ ਮਹਾਰਾਜ ਸੰਗਤਾਂ 'ਚ ਵਾਧੇ ਪਾਉਂਦੇ ਰਹੇ। ਅੱਜ ਆਪਾਂ ਗੱਡੀ ਤੇ ਆਏ, ਕੱਲ ਨੂੰ ਆਪਾਂ ਛੋਟੇ ਹਾਥੀ ਤੇ ਹੋਰ ਘਰ ਜਾਈਏ, ਉਸ ਤੋਂ ਬਾਅਦ ਆਪਾਂ ਬੱਸ ਕਰ ਲਿਆ ਕਰਾਂਗੇ ਸੰਗਤ ਨੂੰ ਲੈ ਕੇ। ਇਦਾਂ ਸੰਗਤ ਵੱਧਦੀ ਰਵੇ ਤੇ
ਵਾਹਿਗੁਰੂ
ਹਾਂ, ਫੇਰ ਟਰੱਕ ਤੇ ਆਣਾ।
ਆਪਾਂ ਆਉਂਦੇ ਰਹੀਏ ਹਰ ਹਫਤੇ।
ਵਾਹਿਗੁਰੂ ਵਾਹਿਗੁਰੂ।
ਹੈਂ, ਕੀ ਕਹਿਣ ਲੱਗਾ?
ਸਤਨਾਮ ਸਤਨਾਮ ਸਤਨਾਮ।
ਕਹਿ ਕਹਿ
ਰਹਿਣ ਦੇ, ਛੱਡ ਪਰੇ।
ਆਟੋ ਦੇ ਨਾਲ ਹੀ ਸਾਡੇ।
ਰਹਿਣ ਦੇ।
ਮੁੜ ਕੇ ਟਰਾਲੀ ਟਰੈਕਟਰ
ਅੱਜ ਹੀ ਆਟੋ ਮਾਮਾ ਦੂਜੇ ਸੰਗਰੂਰ ਜਾ ਡਿੱਗਾ ਆਂਦੇ।
ਪਤਾ ਨਹੀਂ
ਸੰਗਰੂਰ ਨਹੀਂ, ਅਹਿਮਦਾਬਾਦ ਉੱਥੇ ਡਿੱਗਾ।
ਉਹ ਅਹਿਮਦਾਬਾਦ ਚ ਨੀ ਡਿੱਗਾ?
ਅਹਿਮਦਾਬਾਦ, ਅਹਿਮਦਾਬਾਦ ਚ ਡਿੱਗਾ ਹੀ।
ਅਹਿਮਦਾਬਾਦ ਏਅਰਪੋਰਟ ਤੋਂ ਚੁੱਕਿਆ, ਮੇਰੇ ਗਿਆ ਉਹ ਬਸ।
ਓਏ ਉੱਥੋਂ ਹੀ ਡਿੱਗਾ, ਉੱਥੋਂ
ਅਹਿਮਦਾਬਾਦ ਡਿੱਗਾ ਵਾ।
ਅੱਛਾ, ਅਹਿਮਦਾਬਾਦ ਡਿੱਗਾ ਵਾ।
ਚੜਿਆ ਉੱਥੇ ਹੀ।
ਅੱਛਾ, ਉੱਥੇ ਡਿੱਗਾ।
ਆਹੋ,
ਇਹ ਕਿਹੜਾ ਪੈਸੇਂਜਰ ਹੀ
ਆਹੋ, ਪੈਸੇਂਜਰ।
ਏਅਰ ਇੰਡੀਆ ਦਾ ਪੈਸੇਂਜਰ।
ਏਅਰ ਇੰਡੀਆ ਦਾ 232 ਜਣੇ ਸੀ ਉਹਦੇ ਵਿੱਚ,
ਬਚਾਇਆ
100 ਮਰ ਗਿਆ।
ਮਰ ਗਏ।
ਮਰ ਗਿਆ ਉੱਥੇ ਦਾ ਉੱਡ ਗਿਆ ਤੇ
ਤੇਰਾ
ਉਹਦੀ ਕੁੱਤੀ ਕਰਤੀ ਉਹਨਾਂ।
ਜਹਾਜ਼।
ਹੁਣੇ।
ਜਿੱਥੇ ਡਿੱਗਾ ਕਾਲਜ ਦੇ ਵਿੱਚ ਹੀ ਲੋਕੀ ਮਰੇ ਨੇ
ਬਿਲਡਿੰਗ ਆ, ਬਿਲਡਿੰਗ ਤੇ ਡਿੱਗਾ
ਓ ਹੋ
ਕਾਲਜ 'ਚ।
ਤੇ ਕਾਲਜ ਛੁੱਟੀ।
ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ।
ਕਾਲਜ ਦੀ ਉਹ ਹੀ ਇਹਦਾ।
ਮਾਮਾ।
ਤੇ ਦੀਦੀ ਕਿੱਥੋਂ ਆਏ? ਕਿਹੜੇ ਪਿੰਡ ਆਏ ਤੁਸੀਂ?
ਇਹਨੂੰ ਲਾ ਸਨੇ,
ਗਰਵਾਲੇ ਪਿੰਡ ਆਏ, ਬੜੀ ਦੂਰ ਇੰਨਾ ਸਮਾਂ ਤੈਅ ਕਰਕੇ ਗਰਮੀ ਵਿੱਚ ਮਿਲਣ ਵਾਸਤੇ ਆਏ Gurniwaz ਨੂੰ ਸਪੈਸ਼ਲ ਕਰਕੇ।
ਇਹਨੂੰ ਨਹੀਂ, ਇਹਨੂੰ ਲਾ ਸਨੇ, ਇਹਨੂੰ ਨਹੀਂ, ਇਹਨੂੰ ਲਾ ਸਨੇ।
ਤੇ ਬਹੁਤ ਸਾਰਾ ਪਿਆਰ, ਤੇ ਕਿਉਂਕਿ ਇੰਨੀ ਦੂਰੋਂ ਕਿਸੇ ਲਈ ਟਾਈਮ ਕੱਢਣਾ, ਅੱਜ ਕੱਲ੍ਹ ਰਿਸ਼ਤੇਦਾਰਾਂ ਲਈ ਕੋਈ ਕੱਢਦਾ, ਫਿਰ ਤੁਸੀਂ ਸਾਡੇ ਲਈ ਕੱਢਿਆ ਹੈ। ਤੇ ਇਸੇ ਤਰ੍ਹਾਂ ਪਿਆਰ ਤੁਸੀਂ ਇੱਦਾਂ ਦਿੰਦੇ ਰਹੋ। ਤੇ ਬੜੀ ਦੂਰੋਂ ਆਏ ਹੋ। ਇਹਨਾਂ ਦੀ ਬੇਟੀ ਬੜੀ ਚਿਰ ਪਿੱਛੋਂ ਹੀ ਦੱਸਣਗੇ, 8 ਸਾਲ ਬਾਅਦ ਹੋਈ, ਤਾਂ ਹੀ ਇੰਨਾ ਪਿਆਰ ਲਿਆਂਦੇ ਨਿਆਣੇ ਆਣ ਕੇ।
ਪਾਪਾ।
ਹਾਂਜੀ।
ਤੇ Gurniwaz ਨਾਲ ਬੜਾ ਸੋਹਣਾ ਖੇਡਣ ਦਿਆ, ਨੂੰ ਐ ਲੱਗਾ ਦੀਦੀ ਆ ਜਾਓ, ਦੀਦੀ ਆ ਜਾਓ। ਹੈਂ ਪੁੱਤ?
Gurniwaz
ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਹਾਂ ਕਰ ਲਓ ਦੀਦੀ ਨੂੰ, ਹਾਂ ਕਰ ਲਓ। ਹਾਂ, ਉਹ ਅੰਕਲ ਨੂੰ ਕਰ ਲਓ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਉਹ ਅੰਕਲ ਤੇ ਸਪੈਸ਼ਲ ਮਿਲਣ ਵਾਸਤੇ ਆਏ ਪੁੱਤ ਤੈਨੂੰ।
ਹਾਏ ਹਾਏ, 6 ਫੁੱਟ
ਸਾਰਿਆਂ ਨੂੰ ਜੇ ਮਿਲਣਾ ਫਿਰ ਸਾਰਿਆਂ ਨੂੰ ਮਿਲੂਗਾ।
ਚੱਲ ਆਂਟੀ ਰਹਿ ਗਏ ਇੱਧਰ।
ਉਹ ਆਂਟੀ ਰਹਿ ਗਏ ਪਿੱਛੇ, ਉਹ ਰਹਿ ਗਏ।
Gurniwaz ਆ ਰਹਿ ਗਏ ਆਂਟੀ ਨੂੰ ਹਾਂ ਕਰ ਲੈ, ਹਾਂ ਕਰ ਲੈ।
ਆਂਟੀ ਤੈਨੂੰ ਸੂਟ ਦੇਣ ਦਿਆ ਸੀ।
ਪੈਸੇ ਡਿੱਗੀ।
ਮੋੜ।
ਹੁਣ ਏਡੀ ਦੂਰ ਤੇ ਕਿੱਥੇ ਜਾਣਾ ਕਿ ਲੈ ਕੇ ਜਾਣਾ ਤੇ?
ਨਹੀਂ ਨਹੀਂ, ਫੋਨ ਤੇ।
ਅੱਛਾ ਠੀਕ ਹੈ, ਆਇਓ ਬੇਟੀਆਂ ਲੈ ਕੇ ਤੁਸੀਂ।
ਹਾਂਜੀ। ਜ਼ਰੂਰ ਦੀਦੀ, ਦੀਦੀ ਬੜਾ ਮਿਸ ਕਰਦੇ ਆ ਤੁਹਾਨੂੰ।
ਠੀਕ ਹੈ। ਅੱਛਾ ਅੱਛਾ, ਸਗੋਂ ਲੈ ਹੀ ਆਉਣਾ ਨਾਲ ਹੀ ਤੁਸੀਂ।
ਹਾਂਜੀ। ਹੁਣ ਜੇ ਤੁਸੀਂ ਬੁਟੀਕ ਖੋਲ੍ਹੋਗੇ ਫਿਰ ਲੈ ਕੇ ਆਵਾਂਗੇ।
ਠੀਕ ਹੈ ਜੀ, ਜ਼ਰੂਰ ਜ਼ਰੂਰ, ਇਹ ਸੱਦਾਂਗੇ ਤੁਹਾਨੂੰ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਆਇਓ ਟਾਹਲਾ ਸਾਹਿਬ ਤੇ ਆਇਓ।
ਹਾਂਜੀ, ਆਉਂਦੇ ਨੇ ਅਸੀਂ।
ਰਟੌਲ ਲੰਘੇ ਜਿੱਦਣ ਹੋ ਗਏ।
ਆਹੋ, ਅੱਗੇ ਦੀਦੀ ਸ਼ਹਿਰ ਆ ਗਏ ਸੀ ਨਾ, ਤੇ ਉਹਦੇ ਕਰਕੇ ਫਿਰ ਅਸੀਂ ਸ਼ਹਿਰ ਦੇ ਲਾਗੇ ਚੱਲ ਜਾਈਦਾ, ਹੁਣ ਦੂਰ ਚੱਲ ਗਏ ਪਿੰਡ ਤੇ ਫਿਰ ਥੋੜਾ ਹੋ ਜਾਂਦਾ ਮੁਸ਼ਕਲ।
ਹਾਂਜੀ।
ਕੋਈ ਨੀ, ਜਦੋਂ ਅਸੀਂ ਆਏ ਜ਼ਰੂਰ ਆਵਾਂਗੇ।
ਉਹ ਕਾਹਦੇ ਵਿੱਚ ਚੱਲ ਗਏ ਫਿਰ? ਉੱਥੇ ਕਾਹਤੇ ਚੱਲ ਗਏ ਫਿਰ? ਮੇਲੇ ਲੱਗਣ?
ਇਹ ਇਹ ਨਹੀਂ।
ਹੁਣ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲੇ ਗੱਡੀ ਕੋ, ਤੇ ਸਾਹ ਨਾਲ ਸਾਹ ਨਹੀਂ ਰਲਦਾ, ਇੰਨੀ ਗਰਮੀ, ਇੰਨੀ ਗਰਮੀ, ਓ ਹੋ ਹੋ। ਤੇ ਉਹ ਦੋ ਬੰਦੇ ਸਾਡੇ ਅੱਗੇ ਆ ਤੇ ਇੱਕ ਵਿਚਕਾਰ ਆ।
ਉਹ ਬੜੇ ਕਾਲੇ ਬਰਗਰ ਖਾਣ।
ਅਸੀਂ ਪ੍ਰਸ਼ਾਦਾ ਛਕ ਲਿਆ ਲੰਗਰ, ਤੇ ਵਿੰਦਰਾਂ ਦਾ ਮੈਂ ਨਹੀਂ ਛਕਣਾ, ਮੈਂ ਬਰਗਰ ਹੀ ਖਾਣਾ। ਤੇ ਅਜੇ ਦੀ ਘਰ ਦੀ ਗਾਲਾਂ ਕੱਢਣ ਡਈ ਮੈਨੂੰ, ਪਿਛਲੀ ਵੀਡੀਓ ਪਾਈ ਉਹਨੂੰ ਮੈਂ ਕਵਲ, ਉਹ ਮੈਂ ਪਿਛਲੀ ਵੀਡੀਓ ਪਾਤੀ ਜਿੱਦਣ ਅਸੀਂ ਪਾਰਟੀ ਤੇ ਗਏ ਆ, ਤੇ ਉਦੋਂ ਡਈ ਅਜੇ ਗਾਲਾਂ ਕੱਢਣ। ਹਾਂ, ਤੇ ਇਹਨੇ ਫੇਰ ਗਾਲਾਂ ਮੈਂ ਫੇਰ ਪਾ ਦੇਣੀ।
ਅਜਵਿੰਦਰ ਵੀਰ ਹੁਣੀ ਗਏ ਸ਼ਹੀਦਾਂ ਸਾਹਿਬ ਹੁਣੀ, ਤੇ ਜਦੋਂ ਹੁਣੀ ਆਏ ਨਹੀਂ, ਤੇ ਮੈਂ ਤੇ Gurniwaz ਸਾਰੇ ਜਣੇ ਅਨਮੋਲ ਛੱਡ ਕੇ ਨਾ ਸੈਰ ਕਰਕੇ ਆਏ ਆ।
ਇਹ ਗਰਮੀ ਬਾਹਰ ਅੰਮੀ ਡਰਦੀ।
ਸਕੂਲ ਲਾਗੋਂ ਇੰਨਾ ਭੱਜੀਆਂ, ਇੰਨਾ ਭੱਜੀਆਂ, ਵਾਹਿਗੁਰੂ ਵਾਹਿਗੁਰੂ ਰਹਿਮਤ ਨਾ ਵਾਸਤੇ ਤੁਰੇ ਨਾ। ਮੈਂ ਪਤਾ ਕੀ ਕਿਹਾ? ਮੈਂ ਕਿਹਾ ਹਾਏ ਭਾਈ ਚੁੱਕਣ ਵਾਲੇ ਪੈਣਾ ਹੁਣ, ਵਾਹਿਗੁਰੂ ਵਾਹਿਗੁਰੂ ਕਦੇ ਪਵੇ। ਇਹਨੇ ਜੋਸ਼ ਬਿਟਾ ਫੜੀਆਂ।
ਮੈਂ ਨੇ
ਅయ్యੋ ਭੱਜ ਗਿਆ,
ਲੱਗਾ ਚੂ ਪੈ ਕਰਨ।
ਘਰ ਤੋਂ ਪਹਿਲਾਂ ਘਰ ਹੋਣਾ ਏ।
ਆਹ।
ਅਸੀਂ ਡਰਦੇ ਭੱਜ ਗਏ, ਬੜਾ ਡਰ ਲੱਗਾ।
ਨਹੀਂ, ਤੂੰ ਗਈਆਂ ਵੀ ਕਿਹੜੇ ਵੇਲੇ? 8:30 ਤੁਸੀਂ ਗਈਆਂ।
ਆ ਚੱਲਾ ਕੋਈ ਮਿਲਣ ਆ ਗਿਆ, ਹਨੇਰਾ ਹੋ ਗਿਆ ਸੀ ਨਾ ਤਾਂ ਕਰਕੇ।
ਨੇਰਾ ਹੋ ਗਿਆ, ਤਾਂ ਟਾਈਮ ਨਾਲ ਚੱਲ ਜਾ ਕਰਨਾ ਸਵੇਰ ਤੋਂ।
ਉਹ ਵਿੱਚ ਵਿੱਚ ਟੱਕਰਾਂ ਹੋਈਆਂ, ਟੱਕਰਾਂ।
ਉਹ ਕਿਤੇ ਸੋਚੀ।
ਟੱਕਰਾਂ ਵੱਜ ਲੱਗਾ ਕੁੜੀਏ ਤੇਰੇ ਪੇਕਿਆਂ ਤੋਂ ਆਣ ਕੇ ਜੀ।
ਔਰ ਰੈਮ ਹੋ ਆ ਲੱਗ ਗਿਆ, ਘਰ ਆ ਕੇ ਲੱਗਣਾ ਸੀ। ਉਹ ਵੇਲਾ ਠੀਕ ਆ, ਔਰ ਫੇਰ ਫੋਨ ਲੱਗ ਮਿਲਿਆ ਰਹਿਮਤ ਹੌਲ ਕਹਿੰਦੇ ਪਿਓ ਘਰੋਂ ਬਾਹਰ ਚੱਲ ਜਾਏਗਾ।
ਆਪਣਾ ਘਰ ਕੰਮ ਆਉਣਾ ਹੈ। ਆਹੋ, ਮੈਂ ਅੱਗੇ ਨਹੀਂ ਰਹਿੰਦਾ ਨੀ ਘੜੀ ਵੀ।
ਇਹ ਬਹੁਤ ਤੰਗ ਕਰਦਾ ਯਾਰ ਇਹ।
ਪਤਾ ਨੀ ਕੀ ਗੱਲ, ਅੱਗੇ ਜਿਹੜਾ ਜਾਂਦਾ ਇਹ Gurniwaz ਨੀ ਕਰਦਾ, Gurniwaz ਮਾਂ ਨਾਲ ਕਰਦਾ ਤੇ ਇਹ ਰਹਿਮਤ ਪਿਓ ਬੜਾ ਕਰਦਾ ਤੇ ਤੇ ਜਿਹੜੀ ਆ ਨਾ ਤੇ ਨਾ ਜਿਹੜੇ ਪਾਪਾ ਨਾਲ ਰਹਿੰਦੀ ਆ।
ਉਹ ਨਿੱਕਾ ਮੇਰੇ ਨਾਲ ਕਰਦਾ ਵਾ, ਇਹ ਪਿਓ ਨਾਲ ਕਰਦਾ ਮਨਦੀਪ।
ਇਹ ਵੀ ਆਪਣੇ ਪਾਪਾ
ਇਹ ਮੇਰੇ ਪਾਪਾ ਨਾਲ ਕਰਦਾ।
ਤੇ ਵਿਭੂ ਸਰਗੁਣ ਜਿਹੜੇ ਮੰਮਾ ਨਾਲ ਰਹਿੰਦੀ ਆ, ਇਹ ਜਿਹੜਾ ਨਾ ਇਹ ਮੇਰੇ ਨਾਲ ਰਹਿੰਦਾ, ਮੈਨੂੰ ਬੜੀ ਖੁਸ਼ੀ ਹੁੰਦੀ।
ਕੋਲ ਹੀ ਆ, ਪਾਪਾ ਕੋਲ।
ਗੁਰਬਣ ਮੇਰੇ ਨਾਲ
ਹਾਏ, ਮੈਂ ਇੰਨਾ ਪਿਆਰ ਇਹਨੂੰ ਕਰਦੀ, ਜੇ ਮੈਨੂੰ ਪਿਆਰ ਕਰਾਂ ਫਿਰ ਮੈਂ ਕੀ ਕਰੇ ਵਿਚਾਰਾ। ਹੁਣ ਕਰਦੀ ਬਹੁਤਾ ਨਹੀਂ ਕਰਦੀ।
ਗੁਰਬਣੀ ਮੰਮਾ ਨਾਲ ਪਿਆਰ ਜ਼ਿਆਦਾ ਕਰਦਾ।
ਆਉਣ ਡੇ ਆ।
ਉਹ ਵੀਡੀਓ ਕਾਲ ਕਰਨ ਦੇ।
ਆਹੋ ਪੱਪੇ।
50 ਵਾਰੀ ਦੇ ਫੋਨ ਲਾ ਲੈਂਦਾ ਹੁੰਦਾ। ਇਹਦੇ ਨਾਲ ਹੀ ਆਪਾਂ ਵਲੌਗ the and ਕਰਦੇ ਆ। ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਸਾਰੇ ਦੋ ਜਵਾਨ ਜਿਹੜੇ ਡਿੱਗ ਚੁੱਕੇ ਨੇ। ਹਾਂਜੀ, ਦੀਦੀ ਹੁਣੀ ਮਿਲਣ ਵਾਸਤੇ ਸਾਨੂੰ ਆ ਗਏ ਸੀ, ਉਹ ਕਾਫੀ ਦੂਰ ਤੋਂ ਆਏ ਸੀ ਤੇ ਉਹਨਾਂ ਕਰਕੇ ਥੋੜਾ ਟਾਈਮ ਲੱਗ ਗਿਆ ਤੇ ਇਸ ਕਰਕੇ ਆਪਾਂ ਹੁਣ ਫ੍ਰੀ ਹੋਏ, ਬੂਟਿਆਂ ਨੂੰ ਪਾਣੀ ਪੂਣੀ ਪਾਇਆ ਤੇ ਅੰਦਰ ਦੇ ਬੂਟੇ ਹਜੇ ਛੱਡਦੇ, ਉਹਨਾਂ ਨੂੰ ਪਾਣੀ ਪਾਵਾਂਗੇ। ਦੋ ਤਿੰਨ ਬੂਟੇ ਖਰਾਬ ਹੋ ਗਏ। ਮਨੀ ਪਲਾਂਟ ਦੱਸਿਓ ਜੇ ਕਿਸੇ ਨੇ ਲਾਇਆ ਹੋਊਗਾ, ਕਿੱਦਾਂ ਲਾਇਆ। ਮੈਨੂੰ ਉਹਦੀ ਬੜੀ ਰੀਝ ਹੈ ਕਿ ਰਸੋਈ ਦੇ ਵਿੱਚ ਲਾਈਏ। ਹਜੇ ਕਾਫੀ ਚੀਜ਼ਾਂ ਲਿਆ ਕੇ ਲੱਗਣ ਵਾਲੀਆਂ, ਪਰ ਟਾਈਮ ਹੀ ਨਹੀਂ ਲੱਗਦਾ।
ਹਾਂਜੀ, ਤੇ ਕਾਫੀ ਹੋ ਗਈ ਰਾਤ ਤੇ ਆਪਾਂ ਹੁਣ ਆਏ ਆ ਆਪਣਾ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ। ਰਾਤ ਦੇ ਵੱਜ ਗਏ 10 ਤੇ ਇਧਰ ਰਹਿਮਤ ਲੜਨ ਡਿਆ ਆਪਣੇ ਪਿਓ ਨਾਲ ਦਾ ਲੇਟ ਹੋ ਗਿਆ। ਤੇ ਅਜੇ Gurniwaz ਸੁੱਤਾ ਨਹੀਂ ਨਾ, ਕਿਉਂਕਿ ਉਹਨੇ ਦਿਨੇ ਸੌਂ ਲਿਆ ਸੀ ਤੇ ਬਹੁਤ ਲੇਟ ਹੀ ਸੌਂਦਾ ਵੈਸੇ ਉਹ। ਮੰਮਾ, ਮੈਂ ਉੱਤੇ ਫੜ ਲਿਆ, ਤੈਨੂੰ ਵੱਜਣ ਲੱਗੀਆਂ ਸੀ। ਹੈਂ, ਮੰਮਾ ਮੰਮਾ ਕਰਦਾ ਰਹਿਣਾ ਜਾਂ ਛਿੱਤਰ ਖਾਣ ਲੱਗਾ ਹਾਂ। ਮਾਰਿਆ ਨਾ ਮੰਮਾ ਨੇ?
ਕਿੱਡਾ ਚਾਦਰ ਉਸੇ ਬਦਲ ਗਈ। ਕਿੱਦਾਂ ਮਾਰਿਆ ਸੀ?
ਹਾਂ, ਕਿਉਂ ਬਾਲੇ ਨਹੀਂ?
ਤੁਹਾਨੂੰ ਕੋਈ ਮਿਲਣ ਵਾਸਤੇ ਆਇਆ ਤੇ ਵਿਚਾਰੇ ਅੱਜ ਤੁਸੀਂ ਨਿਕਲ ਕੇ ਗਏ, ਉਸੇ ਵਿਚਾਰੀ ਉਹ ਆ ਗਈ।
ਮੈਨੂੰ ਮਿਲਣ ਆਏ ਸੀ?
ਹਾਂ।
ਮੈਂ ਸੋਚਿਆ ਸੂਟ ਲੈਣ ਆਏ ਸੀ।
ਨਹੀਂ ਵੀ ਸਾਰਿਆਂ ਨੇ ਮਿਲਣ ਵਾਸਤੇ ਉਹ ਵਿਚਾਰਿਆਂ ਨੇ ਸੂਟ ਤੇ ਆਨਲਾਈਨ ਮੰਗਾਇਆ, ਪਰ ਅਸੀਂ ਮਿਲੇ ਕਿੱਥੋਂ ਏਡੀ ਦੂਰੋਂ ਆਏ Gurniwaz ਨੂੰ ਮਿਲਣ ਵਾਸਤੇ ਸਪੈਸ਼ਲ।
ਕਿ Gurniwaz ਕਿੱਥੇ?
Gurniwaz ਇੱਥੇ ਹੀ, ਪਰ ਸਾਰਿਆਂ ਨੂੰ ਮਿਲਣਾ ਵਿਚਾਰਾ, ਮੈਨੂੰ ਮਿਲ ਕੇ ਗਏ, ਤੁਹਾਨੂੰ ਮਿਲਣਾ ਹੈ।
ਮੈਂ ਸੋਚਿਆ ਖਰੇ ਸੂਟ ਲੈਣ ਆਏ, ਮੈਨੂੰ ਉਹਨਾਂ ਫੋਨ ਕੀਤਾ ਸੀ ਤੇ ਤੂੰ ਦੱਸ ਦੇਣਾ ਸੀ ਨਾ।
ਆਹੋ, ਦੱਸਿਆ ਤਾਂ ਹੈਗਾ, ਪਰ ਮਤਲਬ ਵੀ ਵਿਚਾਰਿਆਂ ਦਾ ਮਨ ਹੀ ਕਿ ਚੱਲ।
ਆਂਦੇ ਭੈਣ ਜੀ ਨਾਲ ਗੱਲ ਹੋਈ ਆ ਤੇ ਮੈਂ ਕਿਹਾ ਸੂਟਾਂ ਦੀ ਹੋਈ ਹੋਣੀ ਆ ਤੇ ਮੈਂ ਸੂਟ ਲੈਣ ਆਉਣਾ, ਮੈਨੂੰ ਤੇ ਲੋਕੇਸ਼ਨ ਪਾ ਦੇ, ਮੈਂ ਲੋਕੇਸ਼ਨ ਪਾਤੀ ਤੇ ਉਹ ਆ ਗਏ।
ਅੱਛਾ। ਅੱਛਾ।
ਮੈਂ ਕਿਹਾ ਸੂਟ ਲੈ ਕੇ ਆਉਣਾ, ਚੱਲ ਜਾਣਾ, ਮੈਂ ਤਾਂ ਤਾਂ ਚੱਲ ਗਿਆ।
ਅੱਛਾ ਅੱਛਾ, ਚਲੋ ਫੇਰ ਸਹੀ ਕਿਤੇ ਆ ਗਿਆ ਤੀ ਮੱਥਾ ਟੇਕ ਕੇ। ਆਏ ਮੈਂ ਕੁੱਟਣ ਲੱਗੀ ਤੀ ਆ ਗਈ।
ਤੇ ਮੈਂ ਨਾ ਛਿੱਤਰ ਖਾਣ ਲੱਗਾ ਹੈ ਨਾ। ਨਹੀਂ।
ਹਟਦਾ ਨੀ ਸ਼ੈਤਾਨੀਆਂ ਕਰਨਾ।
ਸ਼ੈਤਾਨੀ ਤੇ ਕੋਈ ਨਹੀਂ ਕਰਦਾ ਮੇਰਾ ਪੁੱਤ, ਗੱਲ ਨਹੀਂ ਛੱਡਣ ਡਿਆ।
ਨਾ ਗੱਲ ਤੇ ਪਿਓ ਵਰਗਾ ਤੇ ਪਿਓ ਨੀ ਛੱਡਦਾ ਤੇ।
ਇਹ ਕੀ ਮੰਗਾਇਆ ਸੀ?
ਤੁਹਾਨੂੰ ਨਹੀਂ ਨਹੀਂ, ਦੱਸੋ ਵੈਸੇ ਤੇ ਜੇ ਤੁਸੀਂ ਮੇਰੇ ਨਾਲ ਇੰਨਾ ਚਿਰ ਹੋ ਗਿਆ ਰਹਿੰਦੇ, ਦੱਸੋ ਤੁਹਾਨੂੰ ਮੈਨੂੰ ਪਤਾ ਕੀ ਪਸੰਦ ਹੋਊਗਾ।
ਹੈਂਡਲ ਵਿਦ ਕੇਅਰ।
ਹੈਗਾ ਮੈਨੂੰ ਉਹ ਚੀਜ਼ ਪਸੰਦ ਦੀ
ਮੈਨੂੰ ਲੱਗਦਾ ਕੱਪ ਕੁੱਪ ਜੇ ਜਾਂ ਗਲਾਸੀਆਂ ਹੋਣਗੀਆਂ,
ਨਹੀਂ, ਮੈਂ ਸ਼ਰਾਬ ਪੀਣੀ ਹੈ।
ਕੱਚ ਦਾ ਸਮਾਨ ਹੋਊਗਾ।
ਤੁਸੀਂ ਕੀ ਸਮਝਿਆ?
ਮੈਂ ਕੱਚ ਦਾ ਸਮਾਨ ਹੋਣਾ, ਉੱਤੇ ਲਿਖਿਆ ਨਾ ਟੁੱਟ ਨਾ ਜਾਵੇ, ਧਿਆਨ ਨਾਲ।
ਨਹੀਂ ਜੀ।
ਕੀ ਹੋਊਗਾ ਕਰਨਾ ਹੈ?
ਲੈ ਲੈ ਲੈ।
ਨਹੀਂ, ਜਿਹੜੀਆਂ ਮੈਂ ਰੋਜ਼ ਡੇਲੀ ਯੂਜ਼ ਕਰਦੀ ਹਾਂ ਚੀਜ਼ਾਂ।
ਇਹ ਫਿਰ ਕੋਈ ਹੋਣੀ ਹੈ ਸਕੁੰਤਲਾ ਸਕੁੰਤਲਾ ਤੇ ਏਰੀਅਨਸ ਜੇ।
ਹਾਂ, ਇਹ ਤੁਮਨੇ ਸਹੀ ਪਹਿਚਾਨਾ।
ਉਹ ਟੁੱਟਣੇ ਹੋਣੇ, ਕੱਚ ਜਿਹੇ ਦੇ ਹੋਣੇ ਆ।
ਨਹੀਂ, ਇਹ ਮੈਂ ਨਾ ਉੱਥੋਂ ਪੇਜ ਤੋਂ ਨਾ, ਉਹ ਵਿਚਾਰਿਆਂ ਨੇ ਦੀਦੀ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਤੇ ਉਹ ਨਾ ਕਾਫੀ ਪਾਰਸਲ ਭੇਜਦੇ ਆ ਤੇ ਘਰੇ ਰਹਿ ਕੇ, ਤੇ ਉਹਨਾਂ ਨੇ ਭੇਜਿਆ ਸੀ ਮੈਨੂੰ ਉਹ। ਮੈਨੂੰ ਵੇਖਿਆ, ਮੈਨੂੰ ਵਧੀਆ ਲੱਗਿਆ ਤੇ ਹੁਣ ਜਿਹੜੀ ਚੀਜ਼ ਇੱਕ ਵਾਰੀ ਹੱਥ ਪੱਲੇ ਆ ਜਾਂਦੀ, ਉਹੀ ਆਈ ਜਾਂਦੀ ਆ। ਹੁਣ ਮੈਂ ਹੇਅਰ ਤੇ ਲਾਉਣ ਲਈ ਉਹ ਵਾਲੀਆਂ ਲੈਂਦੀ ਆ, ਬੋਈ ਮੰਗਾਉਂਦੀ, ਉਹ ਹੀ ਹੁਣ ਮੈਂ ਮੰਗਾਈ ਜਾਂਦੀ ਸ਼ਦਈਆਂ। ਤੁਹਾਨੂੰ ਪਤਾ ਜਿਹੜੀ ਮੈਂ ਚੀਜ਼ ਦੱਸਦਾ ਹੋਏ ਤੇ ਉਹ ਹੀ ਫਿਰ।
ਉਹ ਮੈਨੂੰ ਪਤਾ, ਉਹ ਸਿੱਧੀ ਥੋੜੀ।
ਨਹੀਂ, ਇਹ ਚੀਜ਼ ਦਿਖੀ ਨਹੀਂ ਹੁੰਦਾ, ਵਾਓ।
ਗੋਨਾ ਝੂਠਾ ਹੀ।
ਆਓ ਐਵੇਂ
ਗੋਨਾ ਝੂਠਾ ਹੀ ਓਏ।
ਗੁਰੂ, ਇਹ ਕੀ ਗੱਲ ਹੋਈ?
ਉਹ ਮਾਮਾ ਆਪਣੀ ਖੁਸ਼ੀ ਮਨਾਈ ਜਾਂਦਾ ਈ, ਵੇਖਣ ਡਿਆ ਵੀ ਕੀ ਨਿਕਲਦਾ ਵਿੱਚੋਂ।
ਆਹੋ, ਵੇਲਾ ਸਾਰਾ ਪਤਾ ਹੈ ਕਿੰਨਾ ਖੁਸ਼ ਸੀ। चलो शुरू करते हैं। ये तो लिफाफा निकल आया जी, रख लो।
ਆਏ ਕਿੱਦਾਂ ਸਾਂਭਿਆ ਵਿਚਾਰੇ ਨੇ।
ਵਾਓ ਵਾਓ, ਬਸ ਮੈਨੂੰ ਤੇ ਪਤਾ ਸੀ ਮੈਂ ਕੀ ਮੰਗਾ ਸਕਦੀ। ਅੱਜ ਹੀ ਬਦਲੀ ਕਰ ਲੈ ਕੇ। ਵਾਓ, ਮੇਰਾ ਨਿਊ ਸੂਟ ਦੇ ਨਾਲ। ਵਾਓ, ਇਹ ਵੀ ਮੇਰੇ ਨਵੇਂ ਸੂਟ ਦੇ ਨਾਲ।
ਗੁਰਨਵਾ ਐਵੇਂ ਮੁਫਤ ਜੀ ਖੁਸ਼ ਹੋਈ ਜਾਂਦਾ ਸੀ।
ਆ ਆ ਕਲਰ ਫੇਰ ਉਹੀ ਆ ਗਿਆ ਜਿਹੜਾ ਮੈਂ ਕੋਲ ਪਹਿਲਾਂ ਵੀ ਹੈਗਾ। ਆਹ ਕਲਰ ਦਾ ਸੂਟ ਬਣਾਇਆ ਮੈਂ ਆਹ ਮੈਨੂੰ ਬਹੁਤ ਜ਼ਰੂਰੀ ਚਾਹੀਦੀ ਆ। ਹੁਣ ਜਿਹਦਾ ਕਹਿਣਾ ਕਿਹੜਾ ਕਲਰ ਸੂਟ ਜਿਹੜਾ ਨਹੀਂ ਦਿੱਤਾ ਹੈਗਾ।
ਬੜੀਆਂ ਇਹਦੇ।
ਇੱਥੋਂ ਮੇਲੇ ਤੋਂ ਬੜੀਆਂ ਲੈ ਲਈਆਂ, ਇਹ ਮੰਗਾ ਵੀ ਬੜੀਆਂ ਲਈਆਂ। ਆਹ ਤੇ ਮੇਰੇ ਹੇਅਰ ਪਿੰਨ ਆ ਸਾਰੀਆਂ। ਆ ਛੋਟੀ ਛੋਟੀ ਚੁੰਡੀਆਂ, ਜਿਹੜੀ ਮੇਨ ਚੀਜ਼ ਸੀ ਉਹ ਤੇ ਦਿਖਾਈ ਨਹੀਂ ਤੁਹਾਨੂੰ। ਆਹ ਮੰਗਾਏ ਸੀ ਮੈਂ। ਇਹ ਬਾਹਾਂ 'ਚ ਵੀਡੀਓ ਬਣਾਉਣੀ ਬੜੀਆਂ ਸੁੰਨੀਆਂ ਜਿਹੀਆਂ ਲੱਗੀਆਂ। ਮੈਂ ਕੰਗਣ ਮੰਗਾਏ, ਕਿਸੇ ਨੇ ਮੰਗਾਉਣੇ ਹੋਣਗੇ ਮੰਗਾ ਲਏ। ਮਤਲਬ ਸਾਈਜ਼ ਛੋਟਾ ਆ ਗਿਆ ਈ। ਸਾਈਜ਼ ਹੈ।
ਖੋਲਦੇ ਹੋਣੇ ਆ। ਖੋਲਦੇ ਹੋਣੇ ਆ।
ਹਾਂ, ਦਿਮਾਗ ਹੈਗਾ ਤੁਹਾਡਾ।
ਕਲਾਈ ਵਾਲੇ ਹੋਣੇ ਆ। ਮੈਨੂੰ ਮਾਮਾ ਖਾਲੀ ਦੇਈ ਆ ਪਟਾਕੇ ਪਾਉਣ ਨੂੰ ਲਿਫਾਫੇ ਜੇ।
ਆਹ ਬਟਰਫਲਾਈ ਵਾਲੀ ਵੀ। ਇੰਨਾ ਸਮਾਨ ਮੰਗਾਇਆ ਜੇ ਮੈਂ ਘਰ ਬੈਠੇ ਬੈਠੇ।
ਚਲ ਨੀਂਦ ਆਜੂ ਸੌਖੀ।
ਹਾਂ, ਇੱਕ ਦੋ ਵਜੇ ਹੋਰ ਪਾਰਸਲ ਹੋਣੇ, ਫਿਰ ਨੀਂਦ ਸੌਖੀ ਆਉਣੀ ਮੈਨੂੰ। ਆ ਵੀ ਹੁਣ ਮੈਂ ਵਾਲ ਖੁੱਲੇ ਛੱਡਿਆ ਕਰਨੀ ਤੇ ਫੇਰ ਇਹਨੇ ਕਹਿਣਾ ਮੈਨੂੰ ਬੜੇ ਭੈੜੇ ਲੱਗਦੇ ਜਿਹੜੀਆਂ ਵਾਲ ਖੁੱਲੇ ਛੱਡਦੀਆਂ। ਕਿਹਾ ਨਹੀਂ ਅੱਜ।
ਮੈਂ ਇਹਨੂੰ
ਸੱਚ ਆ ਤੈਨੂੰ ਦਿਖਾਉਂਦੀ ਮੈਂ। Gurniwaz ਆ ਤੇ ਮੰਮਾ ਨੇ ਬੜਾ ਸੋਹਣਾ ਸਮਾਨ ਮੰਗਾਇਆ ਜੇ। ਗੁਰਨਵਾਜ ਕਿੰਨੀ ਰੀਝ ਨਾਲ ਵੇਖਿਓਗੇ।
ਗਨਾ ਆਪਣੀ ਮਸਤੀ 'ਚ ਲੱਗਾ ਏ।
ਅੱਗੇ ਸਾਰੇ ਪੁੱਛਦੇ ਦੀਦੀ ਤੁਸੀਂ ਆਹ ਵਾਲੀਆਂ ਗੋਲਡ ਦੀਆਂ ਪਾਉਂਦੇ, ਮੈਂ ਨਹੀਂ ਪਾਉਂਦੀ ਐਕਟਿਵਾ ਕਰਕੇ ਵੀ ਮੈਂ ਜਾਣਾ ਆਉਣਾ ਹੁੰਦਾ ਕਿਤੇ ਦੂਰ ਤੇ।
ਕੰਨ ਲਾਲ।
ਸਹੀ ਗੱਲ। ਤੇ ਆਹ ਮੈਂ ਆਪਣੀਆਂ ਫੇਰ ਛੋਟੀਆਂ ਮੰਗਾਈਆਂ। ਆਹ ਵਾਲੀ ਜਿਹੜੀਆਂ ਮੈਂ ਵਧੀਆ ਵਾਲੀਆਂ ਲਈਆਂ, ਖਰਾਬ ਨਹੀਂ ਆ। ਵੀ ਸੇਮ ਵਧੀਆ ਚ ਮੰਗਾਈਆਂ। ਇਹ ਕਿ ਚੀਜ਼ ਜਿਹੜੀ ਨਾ ਖਰਾਬ ਨਹੀਂ ਜਲਦੀ। ਆਈ Gurniwaz ਕਿੰਨੀਆਂ ਸੋਹਣੀਆਂ ਮੰਮਾ ਦੀਆਂ ਹੇਅਰ ਪਿੰਨ।
ਇੰਨਾ ਸਮਾਨ ਮੰਗਾਇਆ, ਮੈਂ ਸ਼ਾਪਿੰਗ ਕੀਤੀ ਰੱਜ ਕੇ। ਨਹੀਂ ਤਾਂ ਅੱਜ ਨਹੀਂ ਕਿਹਾ ਪੈਸੇ ਵੇਸਟ ਕਰਦੀ।
Gurniwaz ਕਰਦੀ ਰਹਿ ਕਿ ਮੇਰੇ ਕਿਹੜੇ ਕਰਨੀ, ਆਪਣੇ ਕਰਨੀ, ਆਪਣੇ ਕਰਨੀ।
ਔਰ ਇਹਦੇ ਬਗੈਰ ਹੈ। ਮੈਨੂੰ ਇੱਕ ਦਿਨ ਮੇਰੀ ਮੰਮੀ ਆਖਣ ਦੀ, ਮੰਮੀ ਸੱਸ ਮਾਂ ਆਖਣ ਦੇ ਕਿ ਜੇ ਮਨਦੀਪ ਤੂੰ ਨਾ ਤੂੰ ਗੰਦ ਮੰਦ ਖਰੀਦਦੀ ਨਾ, ਮੰਮੀ ਦੇ ਲੈਂਗੁਏਜ ਚ ਤੇ ਇਹੋ ਹੀ ਆ, ਆਂਦੀ ਤੂੰ ਏਦਾਂ ਵਧੀਆ ਬਣਾ ਸਕਦੀ। ਮੈਂ ਕੀ ਕਰਨਾ, ਮੇਰੇ ਸ਼ੌਂਕ ਦੀ ਗੱਲ ਹੁੰਦੀ। ਤੇ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਿਆ ਵੀ ਨਹੀਂ, ਸੋਨੇ ਦੀਆਂ ਚੀਜ਼ਾਂ ਵੀ ਪਾਈਦੀਆਂ। ਪਹਿਲਾਂ ਮੈਂ ਇੰਨੀਆਂ ਇਹ ਰਿੰਗਾਂ ਏਅਰਿੰਗਸ ਵੱਡੇ ਵੱਡੇ ਖਰੀਦਦੇ ਸਾਰਾ ਕੁਛ। ਚਲੋ ਜੀ, ਹੁਣ ਨਹੀਂ ਸੌਖੀ ਆ ਪਾ ਦੇ ਪੁੱਤ ਉਹਦੇ ਵਿੱਚ ਹੀ।